ਜੇ ਤੂੰ ਪੜਿਆ ਹੋਵੇਗਾ ਤਾਂ ਲੱਗੂਗੀ, ਜੇ ਤੂੰ ਪੜਿਆ ਨਹੀਂ ਹੋਵੇਗਾ। ਟੌਪਰਾਂ ਨੂੰ ਮਿਲਦੀਆਂ।
ਅਨਮੋਲ ਜੀ ਦਾਵਾ ਕਰਦੇ ਨੇ ਮੜਾਕ ਪਿੰਡ ਦੇ ਵਿੱਚ ਜਾ ਕੇ ਕਿ ਅਸੀਂ ਨੌਕਰੀਆਂ ਜਿਹੜੀਆਂ ਟੌਪਰਾਂ ਨੂੰ ਮਿਲਦਾ। ਮੈਂ ਦੱਸਦਾ ਜੀ ਮੇਰਾ ਕਿਹੜਾ ਰੈਂਕ ਆ। ਪੰਜਾਬ ਦੇ ਵਿੱਚੋਂ ਚੌਥਾ ਰੈਂਕ ਆ। ਆ ਮੇਰਾ ਜੁਆਇਨਿੰਗ ਲੈਟਰ। ਮੈਂ ਉਹ ਕੈਂਡੀਡੇਟ ਆ ਸਰ ਜਿਹਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਫੇਰ ਭਰਤੀ ਦੇ ਵਿੱਚ ਨਾਮ ਲੈ ਕੇ ਆਇਆ ਮੈਂ, ਤੇ ਮੈਂ ਟੌਪਰ ਆ ਵੀ। ਆਜੋ, ਜੁਆਇਨਿੰਗ ਲੈਟਰ ਮਿਲਿਆ, ਪੇਪਰ ਕਲੀਅਰ ਆ ਸਾਰੇ, ਆਜੋ। ਪੂਰੇ ਪੰਜਾਬ ਦੇ ਵਿੱਚੋਂ ਇੱਕ ਸੌ ਪੈਂਤੀ ਨੰਬਰ ਲੈ ਕੇ ਇੱਕ ਮੁੰਡਾ ਸਰ ਹਜੇ ਤੱਕ ਮੈਂ ਤੁਹਾਨੂੰ ਦੱਸਾਂ ਪੀਜ਼ਾ ਡਿਲੀਵਰੀ ਬੁਆਏ ਦੀ ਜੌਬ ਕਰ ਰਿਹਾ। ਕਿਤੋਂ bhagwant mann ਦੇ ਗਵਾਂਢੀ ਪਿੰਡ ਦਾ ਮੁੰਡਾ, ਜਿਹੜਾ ਤੁਸੀਂ ਮੌਲਾਂ ਦੇ ਵਿੱਚ ਆਪਾਂ ਦੇਖਿਆ ਵੀ ਜਿਹੜੇ ਬੱਚਿਆਂ ਨੂੰ ਹਸਾਉਂਦੇ ਫਿਰਦੇ ਹੁੰਦੇ ਆ, ਉਹ ਪਾ ਕੇ ਗੁਬਾਰੇ ਜੇ ਪਾ ਕੇ ਆਪਣੇ ਆਪ ਨੂੰ ਜੋਕਰ ਜੇ ਬਣ ਕੇ ਹਸਾਉਂਦੇ ਫਿਰਦੇ ਹੁੰਦੇ ਆ, ਪੰਜ ਸੌ ਰੁਪਿਆ ਦਿਹਾੜੀ ਤੇ ਉਹ ਬੱਚਿਆਂ ਨੂੰ ਹਸਾਉਂਦਾ ਮੌਲਾਂ ਦੇ ਵਿੱਚ ਜਾ ਕੇ।
ਉਹ ਵੀ ਟੌਪਰ ਹੈ?
ਉਹ ਵੀ ਉਹਦਾ ਇੱਕ ਸੌ ਅਠਾਹਠ ਮੈਰਿਟ ਲਿਸਟਡ ਆ ਸਰ, ਉਹ ਵੀ ਉਹ ਵੀ ਮੈਰਿਟ ਦੇ ਵਿੱਚ ਆਇਆ, ਉਹਨੂੰ ਜੁਆਇਨਿੰਗ ਲੈਟਰ ਮਿਲਿਆ ਹੋਇਆ ਜੀ। ਮੈਂ ਮੇਰੀਆਂ ਜਿਹੜੇ ਵੀ ਮੈਂ ਕੁਐਸਚਨ ਕਰੂੰਗਾ ਉਹਨਾਂ ਦੇ ਜਵਾਬ ਦੇ ਜਾਣ, ਮੈਂ ਇੱਕ ਸੌ ਅਠਾਹਠ ਦੀਆਂ ਅਠਾਹਠ ਅਸੀਂ ਪੋਸਟਾਂ ਛੱਡਣ ਨੂੰ ਤਿਆਰ ਹਾਂ ਸਰ। ਇੱਕ ਮਿੰਟ ਦਾ ਅੱਸੀ ਦਿਨ ਅਸੀਂ ਉਹਦੇ ਬਾਰ 'ਚ ਬੈਠੇ ਰਹੇ ਹਾਂ, ਅਸੀਂ ਇਹਨਾਂ ਦੇ ਘਰੇ ਬੈਠ ਰਹੇ ਹਾਂ ਸੀਐਮ ਮਾਨ ਦੇ। ਉਹ ਸੀਐਮ ਮਾਨ bhagwant mann ਜਿਹੜਾ ਕਹਿੰਦਾ ਸੀ ਜਿਹੜੀ ਸਾਡੀ ਸਰਕਾਰ ਆ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਆ ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ 'ਚ ਧਰਨੇ ਨਹੀਂ ਲੱਗਣਗੇ। ਮੈਨੂੰ ਇਹ ਦੱਸਣ ਤਰਤਾਲੀ ਹਜ਼ਾਰ ਨੌਕਰੀਆਂ ਦੇ ਵਿੱਚੋਂ ਜਿਹੜੀ ਵੀ ਜੁਆਇਨਿੰਗ ਹੋਈ ਆ ਉਹ ਧਰਨੇ ਤੋਂ ਬਿਨਾਂ ਹੋ ਗਈ ਤੁਹਾਡੀ ਨੌਕਰੀ ਤੁਹਾਡੀ ਸਰਕਾਰ ਦੇ ਵਿੱਚ? ਇੱਥੋਂ ਨਾ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਇਹਨਾਂ ਦੇ ਅੰਨੇ ਭਗਤ ਆ, ਉਹ ਵਿੱਚ ਕੁਐਸਚਨ ਵੀ ਕਰਨਗੇ ਤਾਂ ਹੋਰ ਪਾਰਟੀਆਂ ਦੇ ਛੱਡੇ ਹੋਏ ਆ। ਅਸੀਂ bhagwant mann ਨੇ ਆਉਣਾ ਹੁੰਦਾ ਬਠਿੰਡੇ, ਮੇਰਾ ਪਿੰਡ ਬਠਿੰਡੇ ਤੋਂ ਪੰਜਾਹ ਕਿਲੋਮੀਟਰ ਦੂਰ ਆ, ਫਰੀਦਕੋਟ ਹਲਕੇ 'ਚ ਪੈਂਦਾ, lok sabha ਹਲਕੇ 'ਚ। ਮੇਰੇ ਘਰੇ ਪੁਲਿਸ ਆ ਜਾਂਦੀ ਆ। ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਵੀ ਤੁਸੀਂ ਰਾਈਟ ਟੂ ਫਰੀਡਮ ਆ ਤੁਹਾਨੂੰ। ਮੈਨੂੰ ਦੱਸੋ ਵੀ ਮੇਰੀ ਰਾਈਟ ਟੂ ਫਰੀਡਮ ਜਿਹੜਾ ਮੇਰਾ ਫੰਡਾਮੈਂਟਲ ਰਾਈਟ ਆ, ਉਹ ਮੇਰੇ ਐਕਸਪਲੋਇਟੇਸ਼ਨ ਹੋ ਰਹੀ ਆ ਉਹਦੀ। ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਮੈਨੂੰ ਆ ਕੇ ਘਰੇ ਕੈਦ ਕਰ ਲੇ, ਮੈਨੂੰ ਆ ਕੇ ਤੰਗ ਕਰੇ, ਤੰਗ ਪਰੇਸ਼ਾਨ, ਮੇਰੇ ਘਰਦਿਆਂ ਨੂੰ ਤੰਗ ਪਰੇਸ਼ਾਨ ਕਰੇ? ਇਹ bhagwant mann ਸਾਹਿਬ ਸਵਾਲ ਕਰਨ ਲੋਕਾਂ ਨੂੰ ਤੁਸੀਂ ਲਾਇਆ ਤੇ ਅੱਜ ਆਪਣੇ ਸਵਾਲਾਂ ਤੋਂ ਤੁਸੀਂ ਭੱਜਦੇ ਫਿਰਦੇ ਹੋ।
ਹੋ ਸਕਦਾ ਬਾਈ ਉਹਨਾਂ ਨੇ ਤਾਂ ਜੁਆਇਨਿੰਗ ਕਰਵਾਤੀ, ਤੁਸੀਂ ਨਾ ਕੀਤੀ ਹੋਵੇ ਜੀ।
bhagwant mann ਸਾਹਿਬ ਕਹਿੰਦੇ ਵੀ ਤੁਹਾਡਾ ਅਸੀਂ ਇੱਕ ਪੈਸਾ ਨਹੀਂ ਲੱਗਣ ਦੇਵਾਂਗੇ। ਜਦੋਂ ਹਰਜੋਤ ਬੈਂਸ ਜੀ ਸਿੱਖਿਆ educaion ਮਿਨਿਸਟਰ ਨੇ, ਅਸੀਂ ਉਹਨਾਂ ਕੋਲੇ ਜਾਂਦੇ ਹਾਂ, ਉਹ ਕਹਿ ਦਿੰਦਾ ਜੀ ਮੇਰੇ ਹੱਥ ਖੜਿਆ, ਤੁਸੀਂ ਆਪਣਾ ਵਕੀਲ ਕਰੋ। ਅਸੀਂ ਪੰਜਾਬ ਦੇ ਵਿੱਚੋਂ ਟੌਪ ਕੀਤਾ ਤੇ ਬਾਈ ਲੱਖ ਰੁਪਈਆ ਪਹਿਲਾਂ ਇੱਕ ਵਕੀਲ ਨੂੰ ਦਿੱਤਾ, ਫਿਰ ਅਸੀਂ ਅਠਾਰਾਂ ਲੱਖ ਰੁਪਈਆ ਇੱਕ ਵਕੀਲ ਨੂੰ ਦਿੱਤਾ। ਬਾਕੀ ਜਿਹੜਾ ਧਰਨਿਆਂ ਤੇ ਖਰਚਾ ਕੀਤਾ, ਹੋਰ ਖਰਚਾ ਕੀਤਾ, ਉਹ ਇਸ ਤੋਂ ਅਲੱਗ ਆ ਸਰ।
ਉਹ ਬਿਆਲੀ ਲੱਖ ਰੁਪਏ ਕਿਹੜੀਆਂ ਪਾਰਟੀਆਂ ਨੇ ਦਿੱਤਾ ਤੁਹਾਨੂੰ?
ਅਰਮਾਨ ਸਾਡੇ ਸੀਗੇ ਵੀ ਸਾਨੂੰ ਸਰਕਾਰੀ ਨੌਕਰੀ ਮਿਲ ਜਾਣੀ ਆ। ਸਰ ਅੱਜ ਮੈਨੂੰ ਮੈਂ ਭਾਵੁਕ ਵੀ ਹੋ ਰਿਹਾ ਹੁਣ ਬੋਲਦਾ ਟਾਈਮ। ਤਾਂ ਭੈਣ ਨੇ ਰੈਲੀ ਚੱਲਦੀ ਰੈਲੀ ਚੋਂ ਡੀਪੀ ਯੂਨੀਅਨ ਦੇ ਨਾਅਰੇ ਲਾਤੇ ਵੀ ਡੀਪੀ ਇੱਕ ਸੌ ਅਠਾਹਠ ਜਿੰਦਾਬਾਦ। bhagwant mann ਸਾਹਿਬ ਕਹਿੰਦੇ ਇਹ ਇੱਕ ਸੌ ਅਠਾਹਠ ਵਾਲੇ ਆ, ਇਹ ਅਕਾਲੀਆਂ ਤੋਂ ਅੱਕੇ ਵੇ ਆ, ਇਹ ਕਾਂਗਰਸੀਆਂ ਤੋਂ ਅੱਕੇ ਵੇ, ਇਹਨਾਂ ਦੀ ਕਿਸੇ ਨੇ ਸੁਣੀ ਨਹੀਂ। ਮੈਂ ਪੁੱਛਣਾ ਚਾਹਣਾ, ਅੱਸੀ ਦਿਨ ਅਸੀਂ ਤੁਹਾਡੇ ਬਾਰ 'ਚ ਬੈਠੇ ਬੈਠ ਕੇ ਮੁੜੇ, ਤੁਸੀਂ ਸਾਡੀ ਕੀ ਸੁਣ ਲਈ?
ਸਾਰੇ ਬੱਚਿਆਂ ਨੂੰ ਪਾਰਟੀ ਕਰਤੀ ਕਿ ਮੇਰਾ ਜੁਆਇਨਿੰਗ ਲੈਟਰ ਮਿਲ ਗਿਆ।
ਅੱਛਾ।
ਅਗਲੇ ਦਿਨ ਮੈਂ ਸਕੂਲ ਜਾਣਾ ਸੀ ਵੀ ਪ੍ਰਿੰਸੀਪਲ ਸਾਹਿਬ ਨੂੰ ਲੱਡੂ ਖਵਾ ਕੇ ਗਿਆ ਪ੍ਰਾਈਵੇਟ ਸਕੂਲ 'ਚ ਕਿ ਮੈਨੂੰ ਨੌਕਰੀ ਮਿਲ ਗਈ ਆ। ਉਹ ਸਕੂਲ ਵੀ ਛੱਡਤਾ, ਉਹ ਇਦੋਂ ਦੁੱਗਣੀ ਸੈਲਰੀ ਤੇ ਮੈਂ ਜੌਬ ਕਰ ਰਿਹਾ ਸੀ ਉੱਥੇ, ਉਹ ਛਡਵਾਤਾ ਇਹਨਾਂ ਨੇ।
ਇਹ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੇ?
ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੇ, government senior school inter secondary school Jagraon sir.
ਅੱਛਾ ਜੀ।
ਸਾਈਨ ਕਰਤੇ ਸਰ, ਹਾਜ਼ਰੀ ਰਿਪੋਰਟ ਬਣ ਗਈ, ਈ punjab ਤੇ ਨਾਂ ਚੜ ਗਿਆ।
ਠੀਕ ਹੈ।
ਪ੍ਰਿੰਸੀਪਲ ਸਰ ਨੂੰ ਬਰਫੀ ਖਵਾਉਣ ਲੱਗਿਆ ਸਰ, ਪ੍ਰਿੰਸੀਪਲ ਸਰ ਨੂੰ ਡੀ ਆਫਿਸ ਦੇ ਵਿੱਚੋਂ ਫੋਨ ਆ ਗਿਆ, ਭਰਤੀ ਕੈਂਸਲ ਕਰ ਦਿਓ, ਰੋਕ ਦਿਓ ਭਰਤੀ।
ਅੱਛਾ। ਠੀਕ ਆ ਦੀ ਰੋਕੀ, ਬਰਫੀ ਰੋਕਦੀ ਹੈ।
ਬਰਫੀ ਰੋਕਤੀ। ਇਹਦਾ ਬਈ ਉਹ ਗੱਲ ਆ ਬਈ ਰੋਟੀ ਪਾਤੀ ਆਪਾਂ, ਰੋਟੀ ਰੱਖਤੀ ਤੇ ਜਦੋਂ ਖਾਣ ਲੱਗਿਆ ਬੁਰਕੀ ਉਹ ਮੂਹਰੋਂ ਚੱਕ ਲਈ। ਉਦੋਂ ਮੰਨਦੇ ਆ, ਮੈਂ ਮੰਨਦਾ ਵੀ ਮੈਂ ਗਲਤੀ ਕੀਤੀ, ਮੈਂ ਪੜ੍ਹ ਕੇ ਮੈਂ ਮੰਨਦਾ ਵੀ ਮੈਂ ਜੁਆਇਨਿੰਗ ਲੈਟਰ ਮੈਂ ਟੌਪ ਕਰਕੇ ਗਲਤੀ ਕੀਤੀ ਸਰ। ਲਿਖ ਦੋ, ਮੈਂ ਮੰਨਦਾ ਵੀ ਤੁਸੀਂ ਇਸ਼ਤਿਹਾਰ ਦੇ ਵਿੱਚ ਟੈਟ ਲਿਖਤਾ, ਟੈਟ ਤੁਸੀਂ ਲਿਆ ਕਦੋਂ ਆ ਮੈਨੂੰ ਐਂ ਦੱਸ ਦਿਓ।
ਤੁਹਾਡੀ ਜੁਆਇਨਿੰਗ ਵੀ ਇਸ ਕਰਕੇ ਹੀ ਰੋਕੀ ਵੀ ਅਭੀ ਤੁਸੀਂ ਟੈਟ ਵਾਲੇ ਨਹੀਂ ਸੀ ਜਾਂ ਐਵੇਂ ਐਵੇਂ?
ਸਰ ਜੁਆਇਨਿੰਗ ਵੀ ਇਸੇ ਕਰਕੇ ਰੋਕੀ ਗਈ ਆ। ਇਸ਼ਤਿਹਾਰ ਦੇ ਵਿੱਚ ਜਿਹੜਾ ਟੈਟ ਇਹਨਾਂ ਨੇ ਮੰਗਿਆ ਸੀ ਫਿਜ਼ੀਕਲ ਐਜੂਕੇਸ਼ਨ ਦਾ ਸੀ, ਉਹ ਵੀ ਕਲੀਅਰ ਕਰ ਗਏ, ਪਰ ਹਜੇ ਵੀ ਅਸੀਂ ਸੜਕਾਂ ਤੇ ਰੋਲ ਰਹੇ ਹਾਂ ਸਰ। ਇਹ bhagwant mann ਜਾਂ ਇਹਨਾਂ ਦੇ ਆਈਏਐਸ ਆਫੀਸਰ ਇਹ ਮੰਗਦੇ ਆ ਲਾਲ ਰੰਗ ਦਾ ਤੋਤਾ। ਹੁਣ ਜਦੋਂ ਲਾਲ ਰੰਗ ਦਾ ਤੋਤਾ ਹੁੰਦਾ ਹੀ ਨਹੀਂ, ਅਸੀਂ ਕਿੱਥੋਂ ਲਿਆ ਰਹੀਏ ਸਰ? ਅਨੰਦਪੁਰ ਸਾਹਿਬ ਦਾ ਛੋਟੇ ਤੋਂ ਛੋਟਾ ਵਰਕਰ ਐਮਐਲਏ ਬਲਕਾਰ ਸਿੱਧੂ ਲਾ ਲਓ, ਕੋਈ punjab ਦਾ ਸੀ ਐਮਐਲਏ ਨਹੀਂ ਛੱਡਿਆ ਬਾਨਵੇਂ ਦੇ ਵਿੱਚੋਂ ਜੀਹਤੋਂ ਫੋਨ ਨਹੀਂ ਕਰਾਇਆ। ਐਮਐਲਏ ਕਠਪੁਤਲੀਆਂ ਨੇ ਸਰ। ਐਮਐਲਏ ਆਪਦੀ ਜਿਹੜੇ ਇਹਨਾਂ ਦੇ ਏਰੀਏ ਨੇ ਉੱਥੇ ਗਲਤ ਕੰਮ ਕਰਵਾ ਸਕਦਾ ਐਮਐਲਏ, ਅਦਰਵਾਈਜ਼ ਕਿਸੇ ਦਾ ਸਹੀ ਕੰਮ ਨਹੀਂ ਕਰਵਾ ਸਕਦੇ ਇਹਨਾਂ ਦੇ ਐਮਐਲਏ। ਐਮਐਲਏ ਦੀ ਇੰਨੀ ਹਿੰਮਤ ਨਹੀਂ ਹੈਗੀ bhagwant mann ਨੂੰ ਫੋਨ ਕਰ ਲੇ, ਸੀਐਮ ਸਾਹਿਬ ਨੂੰ ਫੋਨ ਕਰ ਲੈਣ ਕਿ ਜੀ ਇਹ ਸਾਡੇ ਮੁੰਡੇ ਨੇ, ਇਹ ਇਹਨਾਂ ਨੇ ਆਮ ਆਦਮੀ ਲਈ ਖੜੇ ਆ, ਇਹ ਇਹ ਬੂਥਾਂ ਦੇ ਵਿੱਚ ਬੈਠੇ ਆ, ਇਹਨਾਂ ਦਾ ਹੱਲ ਕਰਵਾ ਕੇ ਦਿਓ, ਇਹ ਕਿਤੇ ਵੀ ਗਲਤ ਨਹੀਂ ਹੈਗੇ, ਟੌਪਰ ਮੁੰਡੇ ਆ। ਪਰ ਇਹਨਾਂ ਦੇ ਕਿਸੇ ਐਮਐਲਏ 'ਚ ਇੰਨੀ ਆਪਾਂ ਲਾ ਲਓ ਵੀ ਅਥਾਰਟੀ ਨਹੀਂ ਹੈਗੀ, ਕਿਸੇ ਕੋਲ ਹਿੰਮਤ ਨਹੀਂ ਹੈਗੀ bhagwant mann ਨਾਲ ਸਿੱਧੀ ਗੱਲ ਕਰ ਲੈਣ। ਜਿੰਨੇ ਲੀਡਰ ਚਿੱਟੇ ਪਾਉਂਦੇ ਨੇ ਉਹ ਚਿੱਟਾ ਉਹੀ ਵੇਚਦੇ ਨੇ। ਜਿੰਨੇ ਲੀਡਰ ਚਿੱਟੇ ਪਾ ਕੇ ਗੱਡੀਆਂ ਦੇ ਲਾਲ ਗੱਡੀਆਂ ਦੇ ਵਿੱਚ ਘੁੰਮਦੇ ਨੇ, ਚਿੱਟਾ ਉਹੀ ਵੇਚ ਰਹੇ ਨੇ। ਮੈਂ ਆਪ ਬਈ ਯੂਨੀਵਰਸਿਟੀ ਪੜ੍ਹਿਆ ਯਾਰ, ਮੇਰੇ ਨਾਲ ਦਾ ਮੇਰੇ ਸਾਹਮਣੇ ਹੱਥਾਂ ਦੇ ਵਿੱਚ ਮਰ ਗਿਆ ਮੇਰੇ ਯਾਰ, ਮੇਰੇ ਨਾਲ ਦਾ ਬਈ ਯਾਰ ਸਾਡੇ ਹੱਥਾਂ ਦੇ ਵਿੱਚ ਮਰ ਗਿਆ। ਕੀ ਯਾਰ ਗਰਾਊਂਡ ਦੇ ਵਿੱਚ ਇੰਨੀ ਵਧੀਆ ਗੇਮ ਸੀ, punjab ਦਾ ਟੌਪ ਟੌਪ ਦਾ ਪਲੇਅਰ ਸੀ, ਨੈਸ਼ਨਲ ਖੇਡਿਆ, ਰੀਪ੍ਰਜ਼ੈਂਟ ਕੀਤਾ ਉਹਨੇ ਇੰਡੀਆ ਨੂੰ, ਪਰ ਸਾਡੇ ਹੱਥਾਂ ਦੇ ਵਿੱਚ ਜਾਨ ਨਿਕਲੀ ਉਹਦੀ ਜਿੱਦਣ ਨਿਕਲੀ ਓਵਰਡੋਜ਼ ਕਾਰਨ। ਕੀ ਇਹ punjab, ਕੀ ਇਹ ਇਹ ਸੱਚਾਈ ਆ, ਰਿਐਲਿਟੀ ਹੈ punjab ਦੀ? ਮੈਂ ਤਾਂ ਇਹੀ ਅਪੀਲ ਕਰਦਾ ਵੀ ਜੇ ਇਹੋ ਜਿਹੀਆਂ ਸਰਕਾਰਾਂ ਬਣਾਉਣੀਆਂ ਤਾਂ ਆਪਾਂ ਪਹਿਲਾਂ ਹੀ ਮੈਂ ਕਹਿੰਦਾ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਜੇ ਆਪਾਂ ਇਹੋ ਜਿਹੀਆਂ ਸਰਕਾਰਾਂ ਚੁਣਨੀਆਂ, ਜੇ ਆਪਾਂ ਇਹੋ ਜਿਹੇ ਕਰਪਟ ਬੰਦੇ ਹੀ ਚੁਣ ਕੇ ਆਪਾਂ ਅੱਗੇ ਭੇਜਣਾ, ਤਾਂ ਮੈਂ ਮੈਂ ਰਿਕੁਐਸਟ ਕਰੂੰਗਾ ਵੀ ਆਪਦੇ ਜਿਹੜੇ ਤੁਹਾਡੇ ਪੁੱਤ ਪੋਤਰੇ ਉਹਨਾਂ ਨੂੰ ਪਹਿਲਾਂ ਹੀ ਭੇਜ ਦਿਓ ਬਾਹਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ ਜੀ।
ਜਮਾਂ ਬਾਈ ਜੀ, ਚੜ੍ਹਦੀ ਕਲਾ ਜੀ। ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਹੁਣ ਜਿਹੜੀਆਂ ਨੌਕਰੀਆਂ ਦੀ ਸੱਚਾਈ ਆ, ਇੱਕ ਜੁਆਇਨਿੰਗ ਲੈਟਰ ਦੇ ਦੇਣਾ ਸਰ ਉਹ ਨੌਕਰੀ ਨਹੀਂ ਹੁੰਦੀ। ਤੁਸੀਂ ਜੁਆਇਨਿੰਗ ਲੈਟਰ ਦੇ ਕੇ ਜਦੋਂ ਸਕੂਲਾਂ ਦੇ ਵਿੱਚ ਜਾਂਦੇ ਆ ਅਸੀਂ, ਸਾਨੂੰ ਜਿਹੜੇ ਸਕੂਲਾਂ ਦੇ ਮੁਖੀ ਨੇ ਪ੍ਰਿੰਸੀਪਲ, ਉਹ ਸਾਨੂੰ ਹਾਜ਼ਰੀ ਹਾਜ਼ਰ ਨਹੀਂ ਕਰਵਾਉਂਦੇ ਉੱਥੇ। ਤੁਸੀਂ ਜਿਹੜੀ ਇੱਕ ਮੈਂ ਤੁਹਾਨੂੰ bhagwant mann ਜਾਂ ਇਹਨਾਂ ਦੇ ਆਈਏਐਸ ਲੈਵਲ ਦੇ ਜਿੰਨੇ ਇਹਨਾਂ ਦੇ ਅਧਿਕਾਰੀ ਨੇ ਸਰ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਚੈਲੰਜ ਕਰਦਾ, ਤੁਸੀਂ ਜਿਹੜੀ ਤਰਤਾਲੀ ਹਜ਼ਾਰ ਨੌਕਰੀਆਂ ਦਾ ਦਾਅਵਾ ਕਰ ਰਹੇ ਹੋ, ਉਹ ਸਾਡੇ ਸਾਹਮਣੇ ਉਹਨਾਂ ਦੇ ਅੰਕੜੇ ਪਬਲਿਕ ਕੀਤੇ ਜਾਣ, ਜਾਂ ਅਸੀਂ ਦੇਖੀਏ ਵੀ ਤਰਤਾਲੀ ਹਜ਼ਾਰ ਬੰਦਾ ਕਿਹੜਾ ਜਿਹੜਾ ਲੱਗ ਗਿਆ।
ਠੀਕ ਹੈ ਜੀ, ਤਰਤਾਲੀ ਹਜ਼ਾਰ। ਜੇ ਮੈਂ ਗੱਲ ਕਰਾਂ ਉਨਾਹਠ ਚੁਰਾਨਵੇਂ ਇਹਨਾਂ ਨੇ ਭਰਤੀ, ਈਟੀਟੀ ਦੀ ਭਰਤੀ, ਉਹ ਰੋਲਤੀ ਅਨੰਦਪੁਰ ਸਾਹਿਬ ਚਾਰ ਮਹੀਨੇ ਬੈਠੇ ਰਹੇ ਮੁੰਡੇ ਕੁੜੀਆਂ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਜੀ ਇੱਕ ਸੌ ਅਠਾਹਠ ਡੀਪੀ, ਮੇਰਾ ਨੰਬਰ ਜੀ ਪੂਰੇ ਪੰਜਾਬ ਦੇ ਵਿੱਚੋਂ ਚੌਥਾ ਰੈਂਕ ਆ। ਆ ਮੇਰਾ ਜੁਆਇਨਿੰਗ ਲੈਟਰ ਆ, ਪੂਰੇ ਪੰਜਾਬ ਦੇ ਵਿੱਚੋਂ ਇੱਕ ਸੌ ਪੈਂਤੀ ਨੰਬਰ ਲੈ ਕੇ ਇੱਕ ਮੁੰਡਾ ਸਰ ਹਜੇ ਤੱਕ ਮੈਂ ਤੁਹਾਨੂੰ ਦੱਸਾਂ ਪੀਜ਼ਾ ਡਿਲੀਵਰੀ ਬੁਆਏ ਦੀ ਜੌਬ ਕਰ ਰਿਹਾ, ਇੱਕ ਸੌ ਪੈਂਤੀ ਨੰਬਰ ਲੈ ਕੇ ਪੂਰੇ ਪੰਜਾਬ ਦੇ ਵਿੱਚੋਂ। ਉਹਦੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰੂੰਗਾ, ਉਹਦੀ ਮੈਂ ਤੁਹਾਨੂੰ ਵੀਡੀਓ।
ਅੱਛਾ, ਪੂਰੇ ਪੰਜਾਬ 'ਚ ਟੌਪ ਹੈ ਉਹ?
ਪੂਰੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਮੁੰਡੇ ਨੇ। ਇੱਕ ਮੁੰਡਾ ਐਵੇਂ ਦਾ ਸਰ ਕੁਲਫੀਆਂ ਵੇਚ ਰਿਹਾ ਪੂਰੇ ਪੰਜਾਬ ਦੇ ਵਿੱਚੋਂ। ਤੇ ਜਮਾਂ ਹੈਰਾਨ ਹੈਰਾਨੀ ਵਾਲੀ ਗੱਲ ਸਰ ਐਵੇਂ ਦੀ ਆ, ਇੱਕ ਮੁੰਡਾ ਜਿੱਥੋਂ bhagwant mann ਦੀਆਂ ਦੋ ਹਜ਼ਾਰ ਚੌਦਾਂ ਦੇ ਵਿੱਚ ਜੜ੍ਹਾਂ ਲੱਗੀਆਂ, ਉਥੋਂ ਉਸੇ ਹਲਕੇ ਤੋਂ bhagwant mann ਦੇ ਗਵਾਂਢੀ ਪਿੰਡ ਦਾ ਮੁੰਡਾ, ਜਿਹੜਾ ਤੁਸੀਂ ਮੌਲਾਂ ਦੇ ਵਿੱਚ ਆਪਾਂ ਦੇਖਿਆ ਵੀ ਜਿਹੜੇ ਬੱਚਿਆਂ ਨੂੰ ਹਸਾਉਂਦੇ ਫਿਰਦੇ ਹੁੰਦੇ ਆ, ਉਹ ਪਾ ਕੇ ਗੁਬਾਰੇ ਜੇ ਪਾ ਕੇ ਆਪਣੇ ਆਪ ਨੂੰ ਜੋਕਰ ਜੇ ਬਣ ਕੇ ਹਸਾਉਂਦੇ ਫਿਰਦੇ ਹੁੰਦੇ ਆ, ਪੰਜ ਸੌ ਰੁਪਿਆ ਦਿਹਾੜੀ ਤੇ ਉਹ ਬੱਚਿਆਂ ਨੂੰ ਹਸਾਉਂਦਾ ਮੌਲਾਂ ਦੇ ਵਿੱਚ ਜਾ ਕੇ। ਪੰਜਾਬ ਦਾ ਇੱਕ ਸੌ ਅਠਾਹਠ ਸਤਾਨਵੇਂ ਸੌ ਬੰਦੇ ਨੇ ਪੇਪਰ ਦਿੱਤਾ ਔਰ ਇੱਕ ਸੌ ਅਠਾਹਠ ਮੈਰਿਟ ਲਿਸਟ ਬੱਚੇ ਨੇ, ਜਿੱਥੇ karamjit anmol ਜੀ ਦਾਅਵਾ ਕਰਦੇ ਨੇ madak ਪਿੰਡ ਦੇ ਵਿੱਚ ਜਾ ਕੇ ਕਿ ਅਸੀਂ ਨੌਕਰੀਆਂ ਜਿਹੜੀਆਂ ਟੌਪਰਾਂ ਨੂੰ ਮਿਲਦਾ। ਮੈਂ ਦੱਸਦਾ ਜੀ ਮੇਰਾ ਕਿਹੜਾ ਰੈਂਕ ਆ। karamjit anmol ਸਾਹਿਬ ਕਦੇ ਗਰਾਊਂਡ ਲੈਵਲ ਤੇ ਜੋ ਸੱਚਾਈ ਆਮ ਆਦਮੀ ਪਾਰਟੀ ਦੀ, ਅੱਜ ਮੈਂ ਉਹਦੇ ਖੁਲਾਸੇ ਕਰ ਰਿਹਾ ਇੱਥੇ। ਮੈਂ ਇੱਕ ਮੈਂ ਸਰ ਇਹਨਾਂ ਦੇ ਸਾਨੂੰ ਜੁਆਇਨਿੰਗ ਲੈਟਰ ਦਿੱਤਾ, ਜਿਹੜੇ ਵੀ ਇਹਨਾਂ ਦੇ ਡੀਜੀਐਸਸੀ ਹੁੰਦਾ, ਡਾਇਰੈਕਟਰ ਜਨਰਲ ਸੈਕੰਡਰੀ educaion, ਜਿਹੜਾ ਜੁਆਇਨਿੰਗ ਜੁਆਇਨਿੰਗ ਕਰਵਾਉਂਦਾ ਟੀਚਰ ਦੀ ਡਿਪਾਰਟਮੈਂਟ ਦੇ ਵਿੱਚ, ਮੈਂ ਉਹਨੂੰ ਤੇ ਡੀਪੀਆਈ ਸੈਕੰਡਰੀ ਜਿਹੜੇ ਇਸ਼ਤਿਹਾਰ ਬਣਾਉਂਦੇ ਆ ਕਿਸੇ ਵੀ ਐਡਵਰਟੀਜ਼ਮੈਂਟ ਦਾ, ਉਹਨੂੰ ਚੈਲੰਜ ਕਰਦਾ ਸਰ ਮੇਰੇ ਨਾਲ ਟੇਬਲ ਟਾਕ ਕਰ ਲੈਣ। ਠੀਕ ਹੈ, ਤੁਹਾਡੇ ਮੈਂ ਮੰਨਦਾ ਵੀ ਏਸੀਆਂ ਦੇ ਵਿੱਚ ਬਹਿ ਕੇ ਤੁਹਾਡੇ ਬਹੁਤ ਵੱਡੇ ਵੱਡੇ ਦਿਮਾਗ ਨੇ, ਤੁਸੀਂ ਗਰਾਊਂਡ ਲੈਵਲ ਤੇ ਜਿਹੜੇ ਇੱਕ ਸੌ ਅਠਾਹਠ ਪਰਿਵਾਰਾਂ ਨਾਲ ਖਿਲਵਾੜ ਕੀਤਾ। ਮੈਂ ਮੇਰੀਆਂ ਜਿਹੜੇ ਵੀ ਮੈਂ ਕੁਐਸਚਨ ਕਰੂੰਗਾ ਉਹਨਾਂ ਦੇ ਜਵਾਬ ਦੇ ਜਾਣ, ਮੈਂ ਇੱਕ ਸੌ ਅਠਾਹਠ ਦੀਆਂ ਅਠਾਹਠ ਅਸੀਂ ਪੋਸਟਾਂ ਛੱਡਣ ਨੂੰ ਤਿਆਰ ਹਾਂ ਸਰ।
ਅੱਛਾ ਜੀ।
ਜੀ ਸਰ।
ਤੇ ਇਹ ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਵੀਰ ਜਿਹੜਾ ਕਰਦਾ ਏ, ਹਸਾਉਂਦਾ ਏ, ਉਹ ਵੀ ਟੌਪਰ ਹੈ?
ਉਹ ਵੀ ਉਹਦਾ ਇੱਕ ਸੌ ਅਠਾਹਠ ਮੈਰਿਟ ਲਿਸਟਡ ਆ ਸਰ, ਉਹ ਵੀ ਉਹ ਵੀ ਮੈਰਿਟ ਦੇ ਵਿੱਚ ਆਇਆ, ਉਹਨੂੰ ਜੁਆਇਨਿੰਗ ਲੈਟਰ ਮਿਲਿਆ ਹੋਇਆ ਜੀ।
ਅੱਛਾ,
ਜੁਆਇਨਿੰਗ ਲੈਟਰ ਮਿਲਿਆ ਹੋਇਆ ਮੁੰਡਾ। ਇੱਕ ਮੁੰਡਾ ਤਰਨਤਾਰਨ ਸਾਹਿਬ ਤੋਂ ਪੀਜ਼ਾ ਡਿਲੀਵਰੀ ਬੁਆਏ ਦੀ ਜਿਹੜੀ ਜੌਬ ਕਰਦਾ, ਪਟਿਆਲੇ ਪੜ੍ਹਿਆ, ਪਹਿਲਾਂ ਗਰੀਬਾਂ ਦੇ ਗਰੀਬੀ ਘਰਾਂ ਦੇ ਵਿੱਚ ਦੇਖੀ ਸਰ। ਠੀਕ ਹੈ ਜੀ, ਪੀਜ਼ਾ ਡਿਲੀਵਰੀ ਸਾਰਾ ਦਿਨ ਵਿਚਾਰਾ ਡਿਲੀਵਰੀ ਕਰਦਾ ਤੇ ਰਾਤ ਨੂੰ ਤਿੰਨ ਤੋਂ ਚਾਰ ਘੰਟੇ ਉਹ ਪੜ੍ਹਦਾ ਰਿਹਾ ਜਦੋਂ ਜੋ ਪੋਸਟਾਂ ਆਈਆਂ ਸਰ।
ਹੋ ਸਕਦਾ ਬਾਈ ਉਹਨਾਂ ਨੇ ਤਾਂ ਜੁਆਇਨਿੰਗ ਕਰਵਾਤੀ, ਤੁਸੀਂ ਨਾ ਕੀਤੀ ਹੋਵੇ ਜੀ।
ਜੁਆਇਨਿੰਗ ਕਰਵਾਤੀ ਸਾਡੇ ਨਾਲ ਜਿਹੜਾ ਇੱਕ ਨਾ ਐਂ ਲਾ ਲਓ ਜੀ, ਸਾਡੀਆਂ ਜੁੱਤੀਆਂ ਸਾਡੇ ਸਿਰ ਵਰ ਰਹੀਆਂ। ਪਿਛਲੇ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, ਅਸੀਂ ਆਮ ਆਦਮੀ ਪਾਰਟੀ ਵੀ ਬੜੀ ਬਦਲਾਅ ਆਊਗਾ, ਬਦਲਾਅ ਆਊਗਾ, ਪਰ ਸਾਨੂੰ ਨਹੀਂ ਸੀ ਪਤਾ ਸੀ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਚਾਚੇ ਤਾਏ ਸੀ ਉਹਨਾਂ ਨਾਲ ਲੜ ਕੇ ਆਮ ਆਦਮੀ ਪਾਰਟੀ ਨੇ ਬੂਥਾਂ ਦੇ ਵਿੱਚ ਬੈਠਦੇ ਰਹੇ। ਪਰ ਜੇ bhagwant mann ਦੀ ਗੱਲ ਕਰਾਂ, ਅਸੀਂ ਅੱਸੀ ਦਿਨ ਧੂਰੀ ਜਿਹੜਾ ਹਲਕਾ ਜਿੱਥੋਂ ਇਹ ਐਮਐਲਏ ਬਣਿਆ, ਫਿਰ ਮੁੱਖ ਮੰਤਰੀ ਬਣਿਆ, ਉੱਥੋਂ ਹੀ ਅਸੀਂ ਅੱਸੀ ਦਿਨ ਬੈਠੇ ਰਹੇ ਹਾਂ। ਇਹਨਾਂ ਦਾ ਓਐਸਡੀ ਓਂਕਾਰ ਆ ਜਿਹੜਾ, ਓਂਕਾਰ ਸਿੰਘ ਜੀ, ਉਹਨਾਂ ਕੋਲੋਂ ਸਰ ਇੱਕ ਮਿੰਟ ਦਾ ਅੱਸੀ ਦਿਨ ਅਸੀਂ ਉਹਦੇ ਬਾਰ 'ਚ ਬੈਠੇ ਰਹੇ ਹਾਂ, ਅਸੀਂ ਇਹਨਾਂ ਦੇ ਘਰੇ ਬੈਠ ਰਹੇ ਹਾਂ ਸੀਐਮ ਮਾਨ ਦੇ। ਉਹ ਸੀਐਮ ਮਾਨ, bhagwant mann, ਜਿਹੜਾ ਕਹਿੰਦਾ ਸੀ ਜਿਹੜੀ ਸਾਡੀ ਸਰਕਾਰ ਆ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਆ ਛੋਟੀਆਂ-ਛੋਟੀਆਂ ਦੁਕਾਨਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ 'ਚ ਧਰਨੇ ਨਹੀਂ ਲੱਗਣਗੇ। ਮੈਨੂੰ ਇਹ ਦੱਸਣ, ਤਰਤਾਲੀ ਹਜ਼ਾਰ ਨੌਕਰੀਆਂ ਦੇ ਵਿੱਚੋਂ ਜਿਹੜੀ ਵੀ ਜੁਆਇਨਿੰਗ ਹੋਈ ਆ ਉਹ ਧਰਨੇ ਤੋਂ ਬਿਨਾਂ ਹੋ ਗਈ ਤੁਹਾਡੀ ਨੌਕਰੀ ਤੁਹਾਡੀ ਸਰਕਾਰ ਦੇ ਵਿੱਚ? ਤੇ ਧਰਨੇ ਲਾ ਕੇ ਵੀ ਸਰ, ਮੈਂ ਇੱਕ ਆਪਾਂ ਨਾ ਜਦੋਂ ਆਪਾਂ ਇੰਡੀਅਨ ਕਨਸਟੀਟਿਊਸ਼ਨ ਪੜ੍ਹਦੇ ਹਾਂ, ਉਹਦੇ 'ਚ ਲਿਖਿਆ ਹੋਇਆ India is a democratic country. ਹੁਣ ਇੱਥੋਂ ਨਾ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਇਹਨਾਂ ਦੇ ਅੰਨੇ ਭਗਤ ਆ, ਉਹ ਵਿੱਚ ਕੁਐਸਚਨ ਵੀ ਕਰਨਗੇ ਤਾਂ ਹੋਰ ਪਾਰਟੀਆਂ ਦੇ ਛੱਡੇ ਹੋਏ ਆ। ਮੈਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਸਾਇੰਟੀਫਿਕ ਵੇ ਨਾਲ ਮੇਰੇ ਨਾਲ ਗੱਲ ਕਰ ਲੈਣ, ਕੱਲੇ ਕੱਲੇ ਡਾਕੂਮੈਂਟ ਦੇ ਆਧਾਰ ਤੇ ਮੇਰੇ ਨਾਲ ਗੱਲ ਕਰ ਲੈਣ। ਮੈਂ ਉਹ ਕੈਂਡੀਡੇਟ ਆ ਸਰ ਜਿਹਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਫੇਰ ਭਰਤੀ ਦੇ ਵਿੱਚ ਨਾਮ ਲੈ ਕੇ ਆਇਆ ਮੈਂ। ਮੈਂ ਕੋਈ ਐਵੇਂ ਨਹੀਂ ਬੋਲ ਰਿਹਾ, ਠੀਕ ਹੈ? ਪਰ ਇਹਨਾਂ ਨੇ ਉਹ ਅਸੀਂ ਅੱਸੀ ਦਿਨ ਬੈਠਣ ਤੋਂ ਬਾਅਦ ਵੀ ਸਰ ਇਹਨਾਂ ਦੇ ਕੰਨਾਂ ਦੇ ਵਿੱਚ ਜੂੰ ਨਹੀਂ ਸਰਕੀ।
ਪਰ ਬਾਈ, ਵੋਟਾਂ ਦੇ ਦਿਨਾਂ ਦੇ ਵਿੱਚ ਉਹਨਾਂ ਦਾ ਸਵਾਲ ਵੀ ਜਾਇਜ਼ ਆ, ਤਾਂ ਉਹਨਾਂ ਫਿਰ ਬਾਕੀ ਪਾਰਟੀਆਂ ਨੂੰ ਛੱਡਦੇ ਹੋ? ਬਾਕੀ ਪਾਰਟੀਆਂ ਕਾਂਗਰਸ ਆ, ਅਕਾਲੀ ਦਲ ਹੈ, ਭਾਜਪਾ ਹੈ, ਉਹਨਾਂ ਨੂੰ ਕੀ ਕਹਿੰਦੇ ਹੋ ਤੁਸੀਂ? ਉਹਨਾਂ ਬਾਬਤ ਕੀ ਹੈ ਤੁਹਾਡੇ ਵਿਚਾਰ ਜੀ?
ਸਰ, ਉਹਨਾਂ ਬਾਬਤ ਵੀ ਮੇਰੇ ਤਾਂ ਇਹੀ ਵਿਚਾਰ ਆ ਵਿਚਾਰ ਆ ਜੀ। ਪਹਿਲੀ ਗੱਲ, ਪਾਰਟੀ ਦੇਖ ਕੇ ਵੋਟ ਨਾ ਪਾਓ। ਮੈਂ ਤੁਹਾਡੇ ਮਾਧਿਅਮ ਰਾਹੀਂ ਦੇ ਕਹਿਣਾ ਚਾਹਣਾ, ਪਾਰਟੀ ਦੇਖ ਕੇ ਵੋਟ, ਚਾਹੇ ਉਹ ਕਾਂਗਰਸ, ਕਾਂਗਰਸ ਦੇ ਵਿੱਚ ਵੀ ਬਹੁਤ ਕਰਪਟ ਬੰਦੇ ਬੈਠੇ ਆ, ਅਕਾਲੀਆਂ ਦੇ ਵਿੱਚ ਵੀ ਬਹੁਤ ਕਰਪਟ ਬੰਦੇ ਬੈਠੇ ਆ, ਤੇ ਆਮ ਆਦਮੀ ਪਾਰਟੀ ਦਾ ਮੈਂ ਹੁਣ ਜੋ ਸਾਡਾ ਵਾਹ ਹੀ ਹੁਣ ਪਿਆ ਆਮ ਆਦਮੀ ਪਾਰਟੀ ਨਾਲ, ਤੇ ਸਾਨੂੰ ਤਾਂ ਇਹਨਾਂ ਦਾ ਕਲੀਅਰ ਹੀ ਆ ਵੀ ਇਹ ਕਰਪਟ ਬੈਠੇ ਆ। ਸਰ, ਆਪਾਂ ਮੈਂ ਉੱਥੇ ਹੀ ਗੱਲ ਲੈ ਕੇ ਆ ਰਿਹਾ ਵੀ ਅਸੀਂ bhagwant mann ਨੇ ਆਉਣਾ ਹੁੰਦਾ ਬਠਿੰਡੇ, ਮੇਰਾ ਪਿੰਡ ਬਠਿੰਡੇ ਤੋਂ ਪੰਜਾਹ ਕਿਲੋਮੀਟਰ ਦੂਰ ਆ, ਫਰੀਦਕੋਟ ਹਲਕੇ 'ਚ ਪੈਂਦਾ, lok sabha ਹਲਕੇ 'ਚ। ਮੇਰੇ ਘਰੇ ਪੁਲਿਸ ਆ ਜਾਂਦੀ ਆ।
ਅੱਛਾ
bhagwant mann ਨੇ ਬਠਿੰਡੇ ਆਉਣਾ, ਮੈਨੂੰ ਦੱਸੋ ਮੇਰਾ ਜਿਹੜਾ ਫੰਡਾਮੈਂਟਲ ਰਾਈਟ ਹੈ, ਆਪਾਂ ਪੜ੍ਹਦੇ ਹਾਂ ਵੀ ਬਾਰਾਂ ਤੋਂ ਪੈਂਤੀ ਮੇਰੇ ਫੰਡਾਮੈਂਟਲ ਰਾਈਟਸ ਨੇ, ਬਾਰਾਂ ਤੋਂ ਆਰਟੀਕਲ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਵੀ ਤੁਸੀਂ ਰਾਈਟ ਟੂ ਫਰੀਡਮ ਆ ਤੁਹਾਨੂੰ।
ਜੀ ਹਾਂਜੀ।
ਮੈਨੂੰ ਦੱਸੋ ਵੀ ਮੇਰੀ ਰਾਈਟ ਟੂ ਫਰੀਡਮ, ਜਿਹੜਾ ਮੇਰਾ ਫੰਡਾਮੈਂਟਲ ਰਾਈਟ ਆ, ਉਹ ਮੇਰੇ ਐਕਸਪਲੋਇਟੇਸ਼ਨ ਹੋ ਰਹੀ ਆ ਉਹਦੀ। ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਮੈਨੂੰ ਆ ਕੇ ਘਰੇ ਕੈਦ ਕਰ ਲੇ, ਮੈਨੂੰ ਆ ਕੇ ਤੰਗ ਕਰੇ, ਤੰਗ ਪਰੇਸ਼ਾਨ, ਮੇਰੇ ਘਰਦਿਆਂ ਨੂੰ ਤੰਗ ਪਰੇਸ਼ਾਨ ਕਰੇ? ਇਹ bhagwant mann ਸਾਹਿਬ ਸਵਾਲ ਕਰਨ ਲੋਕਾਂ ਨੂੰ ਤੁਸੀਂ ਲਾਇਆ ਤੇ ਅੱਜ ਆਪਣੇ ਸਵਾਲਾਂ ਤੋਂ ਤੁਸੀਂ ਭੱਜਦੇ ਫਿਰਦੇ ਹੋ। ਰੈਲੀ ਦੇ ਵਿੱਚ ਸਰ ਇਹਨਾਂ ਦੀ ਜਲੰਧਰ ਇੱਕ ਰੈਲੀ ਸੀਗੀ, ਵਰਕਰ ਮਿਲਣੀ ਸੀ, ਉੱਥੇ ਸੀਐਮ ਮਾਨ ਸਾਹਿਬ ਪਹੁੰਚੇ, ਅਸੀਂ ਪਹੁੰਚ ਗਏ ਉੱਥੇ, ਸਾਡੀ ਇੱਕ ਭੈਣ ਆ ਉਹ ਪਹੁੰਚ ਗਈ। ਤਾਂ ਭੈਣ ਨੇ ਰੈਲੀ ਚੱਲਦੀ ਰੈਲੀ ਚੋਂ ਡੀਪੀ ਯੂਨੀਅਨ ਦੇ ਨਾਅਰੇ ਲਾਤੇ ਵੀ ਡੀਪੀ ਇੱਕ ਸੌ ਅਠਾਹਠ ਜਿੰਦਾਬਾਦ। bhagwant mann ਸਾਹਿਬ ਕਹਿੰਦੇ ਇਹ ਇੱਕ ਸੌ ਅਠਾਹਠ ਵਾਲੇ ਆ, ਇਹ ਅਕਾਲੀਆਂ ਤੋਂ ਅੱਕੇ ਵੇ ਆ, ਇਹ ਕਾਂਗਰਸੀਆਂ ਤੋਂ ਅੱਕੇ ਵੇ, ਇਹਨਾਂ ਦੀ ਕਿਸੇ ਨੇ ਸੁਣੀ ਨਹੀਂ। ਮੈਂ ਪੁੱਛਣਾ ਚਾਹਣਾ, ਅੱਸੀ ਦਿਨ ਅਸੀਂ ਤੁਹਾਡੇ ਬਾਰ 'ਚ ਬੈਠੇ ਬੈਠ ਕੇ ਮੁੜੇ, ਤੁਸੀਂ ਸਾਡੀ ਕੀ ਸੁਣ ਲਈ? ਤੁਸੀਂ ਔਨ ਰਿਕਾਰਡ ਵੀਡੀਓ ਪਈ ਆ ਮੇਰੇ ਕੋਲੇ, ਔਨ ਰਿਕਾਰਡ ਤੁਸੀਂ ਬੋਲ ਰਹੇ ਹੋ ਕਿ ਇਹਨਾਂ ਦਾ ਜਿਹੜਾ ਮਸਲਾ ਉਹ ਕੋਰਟ ਦੇ ਵਿੱਚ ਆ ਤੇ ਇਹਨਾਂ ਦਾ ਅਸੀਂ ਇੱਕ ਪੈਸਾ ਨਹੀਂ ਲੱਗਣ ਦੇਵਾਂਗੇ ਤੇ ਸਾਰਾ ਜਿਹੜਾ ਸਰਕਾਰ ਖਰਚਾ ਕਰੂਗੀ, ਸਰਕਾਰੀ ਵਕੀਲ ਭੇਜੂਗੀ ਇਹਨਾਂ ਨੂੰ ਡਿਫੈਂਡ ਕਰਨ ਦੇ ਲਈ ਕੋਰਟ ਦੇ ਵਿੱਚ। ਇਹ ਤੁਸੀਂ ਵੀਡੀਓ ਦੇ ਵਿੱਚ ਬੋਲ ਰਹੇ ਹੋ, ਮੀਡੀਆ ਦੇ ਵਿੱਚ ਬੋਲ ਰਹੇ ਹੋ। ਮੀਡੀਆ ਉਹ ਜਿਹੜਾ ਤੁਹਾਡੇ ਪੱਖ ਦਾ, ਜਿਹੜੀ ਤੁਹਾਡੀ ਨੱਬੇ ਪਰਸੈਂਟ ਉਹ ਤੁਹਾਡੀ ਖਬਰ ਚਲਾਉਂਦੇ ਨੇ, ਜਿਹੜਾ ਤੁਹਾਡਾ ਮੀਡੀਆ, ਤੁਹਾਨੂੰ ਪਤਾ ਤੁਸੀਂ ਗਲਾ ਜਾਂ ਤੁਸੀਂ ਪਤਾ ਹੀ ਆਪਾਂ ਨੂੰ ਜਦੋਂ ਸੱਤਾ ਦੇ ਵਿੱਚ ਸਰਕਾਰ ਆਉਂਦੀ ਹੈ ਤਾਂ ਮੀਡੀਆ ਦਾ ਗਲਾ ਵੀ ਦੱਬ ਲੈਂਦੇ ਆ, ਠੀਕ ਹੈ ਜੀ, ਪਰਚੇ ਵੀ ਕੀਤੇ ਜਾਂਦੇ ਮੀਡੀਆ ਤੇ। ਹੁਣ ਸਰ ਜਦੋਂ ਅਸੀਂ ਇਹਨਾਂ ਕੋਲੇ ਬੰਦ ਕਮਰੇ ਦੇ ਵਿੱਚ ਜਾਂਦੇ ਹਾਂ, ਜਿਹੜਾ ਇਹਨਾਂ ਦਾ ਐਜੂਕੇਸ਼ਨ ਮਿਨਿਸਟਰ ਆ ਹਰਜੋਤ ਬੈਂਸ ਜੀ, bhagwant mann ਸਾਹਿਬ ਕਹਿੰਦੇ ਵੀ ਤੁਹਾਡਾ ਅਸੀਂ ਇੱਕ ਪੈਸਾ ਨਹੀਂ ਲੱਗਣ ਦੇਵਾਂਗੇ। ਜਦੋਂ ਹਰਜੋਤ ਬੈਂਸ ਜੀ ਸਿੱਖਿਆ ਐਜੂਕੇਸ਼ਨ ਮਿਨਿਸਟਰ ਨੇ, ਅਸੀਂ ਉਹਨਾਂ ਕੋਲੇ ਜਾਂਦੇ ਹਾਂ, ਉਹ ਕਹਿ ਦਿੰਦਾ ਜੀ ਮੇਰੇ ਹੱਥ ਖੜਿਆ, ਤੁਸੀਂ ਆਪਣਾ ਵਕੀਲ ਕਰੋ। ਉਹਨਾਂ ਨੇ ਆਪ ਵਕੀਲ ਦੱਸਦੇ ਆ ਵੀ ਆਹ ਵਕੀਲ ਕਰੋ, ਉਹ ਤੁਹਾਨੂੰ ਵਧੀਆ ਰਹੂਗਾ, ਪ੍ਰਾਈਵੇਟ ਵਕੀਲ।
ਅੱਛਾ।
ਹਾਂਜੀ, ਬਾਈ ਲੱਖ ਰੁਪਇਆ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹਣਾ, ਅਸੀਂ punjab ਦੇ ਵਿੱਚੋਂ ਟੌਪ ਕੀਤਾ ਤੇ ਬਾਈ ਲੱਖ ਰੁਪਇਆ ਪਹਿਲਾਂ ਇੱਕ ਵਕੀਲ ਨੂੰ ਦਿੱਤਾ, ਫਿਰ ਅਸੀਂ ਅਠਾਰਾਂ ਲੱਖ ਰੁਪਇਆ ਇੱਕ ਵਕੀਲ ਨੂੰ ਦਿੱਤਾ। ਬਾਕੀ ਜਿਹੜਾ ਧਰਨਿਆਂ ਤੇ ਖਰਚਾ ਕੀਤਾ, ਹੋਰ ਖਰਚਾ ਕੀਤਾ, ਉਹ ਇਸ ਤੋਂ ਅਲੱਗ ਆ ਸਰ।
ਅੱਛਾ ਜੀ, ਮਤਲਬ ਕਿ ਚਾਲੀ ਲੱਖ ਦੇ ਕਰੀਬ ਖਰਚ ਤਾਂ ਤੁਸੀਂ।
ਬਿਆਲੀ ਲੱਖ ਰੁਪਇਆ ਇਸ ਤੋਂ ਪਹਿਲਾਂ ਸਰ ਅਸੀਂ ਕੋਰਟਾਂ ਦੇ ਵਿੱਚ ਧੱਕੇ ਖਾ ਖਾ ਕੇ, ਤੁਸੀਂ ਐਂ ਲਾ ਲਓ ਜੀ ਅਸੀਂ ਇਹਨਾਂ ਦੇ ਛੋਟੇ ਤੋਂ ਛੋਟਾ ਵਰਕਰ।
ਉਹ ਬਿਆਲੀ ਲੱਖ ਰੁਪਏ ਕਿਹੜੀਆਂ ਪਾਰਟੀਆਂ ਨੇ ਦਿੱਤਾ ਤੁਹਾਨੂੰ?
ਪਾਰਟੀਆਂ ਨੇ ਨਹੀਂ ਦਿੱਤਾ, ਜਿਹੜੇ ਅਸੀਂ ਦਿਹਾੜੀਆਂ ਕਰ ਕਰ ਕਮਾਏ ਸਰ ਪੈਸੇ, ਅਸੀਂ ਦਸ ਦਸ ਹਜ਼ਾਰ ਰੁਪਇਆ, ਵੀਹ ਵੀਹ ਹਜ਼ਾਰ ਰੁਪਇਆ ਇਕੱਠਾ ਕਰਕੇ ਅਸੀਂ ਅਰਮਾਨ ਸਾਡੇ ਸੀਗੇ ਵੀ ਸਾਨੂੰ ਸਰਕਾਰੀ ਨੌਕਰੀ ਮਿਲ ਜਾਣੀ ਆ। ਸਰ ਅੱਜ ਮੈਨੂੰ ਮੈਂ ਭਾਵੁਕ ਵੀ ਹੋ ਰਿਹਾ ਹੁਣ ਬੋਲਦਾ ਟਾਈਮ। ਸਾਡੇ ਤੇ ਸਰ ਅਸੀਂ ਆਪਦਾ ਆਹ ਜੁਆਇਨਿੰਗ ਲੈਟਰ ਦੇ ਥਰੂ ਅਸੀਂ ਆਪਦਾ ਹੱਕ ਮੰਗਣ ਚੱਲੇ ਸੀ, ਸਾਡੇ ਤੇ ਪਰਚੇ ਪਾਉਣ ਦੇ ਦਾਅਵੇ ਧਮਕੀਆਂ ਦਿੱਤੀਆਂ ਗਈਆਂ, ਮੇਰੇ ਘਰਦਿਆਂ ਨੂੰ ਡਰਾਇਆ ਗਿਆ, ਹੋਰ ਬਹੁਤ ਕੁਝ ਕੀਤਾ ਗਿਆ ਸਾਡੇ ਤੇ ਕਿ ਇਹ ਤਾਂ ਕੋਡ ਆਫ ਕੰਡਕਟ ਲੱਗਿਆ ਵਾ। ਅਸੀਂ ਹੁਣੇ ਹੀ ਉੱਠ ਕੇ ਆਏ ਹਾਂ ਦਸ ਦਿਨ ਪਹਿਲਾਂ, ਅਸੀਂ ਇਹਦੇ ਜਿਹੜੇ ਹਲਕਾ ਧੂਰੀ ਤੋਂ, ਧੂਰੀ ਅਸੀਂ ਟੈਂਕੀ ਤੇ ਬੈਠੇ ਸੀ ਕ੍ਰਾਂਤੀ ਚੌਂਕ ਦੇ ਵਿੱਚ, ਉੱਥੇ ਪ੍ਰਸ਼ਾਸਨ ਵੱਲੋਂ ਬਹੁਤ ਸਾਨੂੰ ਤੰਗ ਪਰੇਸ਼ਾਨ। ਅਸੀਂ ਸਰ ਇਹ ਮੰਨਦੇ ਹਾਂ, ਮੈਂ ਮੰਨਦਾ ਵੀ ਮੈਂ ਗਲਤੀ ਕੀਤੀ, ਮੈਂ ਪੜ੍ਹ ਕੇ ਮੈਂ ਮੰਨਦਾ ਵੀ ਮੈਂ ਜੁਆਇਨਿੰਗ ਲੈਟਰ ਮੈਂ ਟੌਪ ਕਰਕੇ ਗਲਤੀ ਕੀਤੀ ਸਰ। ਹੁਣ ਇਹਦਾ ਰੀਜ਼ਨ ਕੀ ਸੀ ਕਿ ਟੌਪ ਕਰਕੇ ਵੀ ਸਾਨੂੰ ਕੋਰਟਾਂ ਦੇ ਵਿੱਚ ਰੋਲਣਾ ਕਿਉਂ ਪੈ ਰਿਹਾ? ਇਹ ਸਵਾਲ ਕਰਨਗੇ ਕਮੈਂਟਾਂ ਦੇ ਵਿੱਚ ਵੀ ਸਾਨੂੰ ਟੌਪ ਕਰਕੇ ਵੀ ਕਮੈਂਟਾਂ ਰੋਲਣਾ ਕਿਉਂ ਪੈ ਰਿਹਾ।
ਹਾਂ ਬਿਲਕੁਲ, ਹੂੰ ਹੂੰ
ਮੈਂ ਦੱਸਣਾ ਚਾਹਣਾ ਵੀ ਅਸੀਂ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਹਾਂ। ਹੁਣ N C T National Council for Teacher Education, ਮੈਂ ਸਾਰੀ ਤੱਥਾਂ ਦੇ ਫੈਕਟ ਤੇ ਹੀ ਗੱਲ ਕਰੂੰਗਾ। ਜਿਹੜੀ ਸਰ ਜੇ ਮੈਂ ਟੀਚਰ ਲੱਗਣਾ, ਫੋਰ ਐਗਜ਼ਾਮਪਲ ਮੈਂ ਐਸ ਐਸ ਟੀ ਦਾ ਟੀਚਰ ਲੱਗਣਾ, ਤਾਂ ਉਹ ਐਲੀਜੀਬਿਲਟੀ ਡਿਸਾਈਡ ਕਰ ਦੂਗੀ ਕਿ ਜੀ ਆਹ ਕੁਆਲੀਫਿਕੇਸ਼ਨ ਹੋਊਗੀ, ਬੀਐਡ ਕਰੂਗੀ ਤੇ ਟੈਟ ਕਲੀਅਰ ਹੋਣਾ ਚਾਹੀਦਾ ਬੰਦੇ ਦਾ, ਉਹ ਡਿਸਾਈਡ ਕਰੂਗੀ। ਹੁਣ ਐਵੇਂ ਹੀ ਫਿਜ਼ੀਕਲ ਦੀ ਭਰਤੀ ਹੁੰਦੀ ਆ, ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਮਾਸਟਰ ਆ, ਡੀਪੀ ਮਾਸਟਰ, ਉਹਨਾਂ ਦੀ ਭਰਤੀ ਹੁੰਦੀ ਆ, ਸਪੋਰਟਸ ਦੇ ਟੀਚਰ ਹੁੰਦੇ, ਖੇਡਾਂ ਵਾਲੇ ਅਧਿਆਪਕ, ਉਹਨਾਂ ਦੀ ਭਰਤੀ ਹੁੰਦੀ ਆ। ਉਹਨਾਂ ਦੇ ਐਨਸੀਟੀ ਦੇ ਮੈਂ ਤੁਹਾਡੇ ਕੋਲ ਪ੍ਰੂਫ ਆ, ਮੈਂ ਦਿਖਾ ਰਿਹਾ ਤੁਹਾਡੇ ਮਾਧਿਅਮ ਰਾਹੀਂ, ਜਿਹਦੇ 'ਚ ਸਰ ਇਹ ਲਿਖਿਆ ਹੋਇਆ ਵੀ ਐਨਸੀਟੀ, ਕਿਉਂਕਿ ਅਸੀਂ ਖੇਡਾਂ ਖੇਡਦੇ ਹਾਂ ਸਰ, ਜਿਹਦੇ 'ਚ ਇਹ ਲਿਖਿਆ ਹੋਇਆ ਬਈ ਤੁਸੀਂ ਜਿਹੜਾ ਪੇਪਰ ਹੋਊਗਾ ਮਾਸਟਰ ਕੇਡਰ ਦਾ ਡੇਢ ਸੌ ਨੰਬਰ ਦਾ ਪੇਪਰ, ਉਹਦੇ ਬਿਹਾਫ ਤੇ ਭਰਤੀ ਹੋਊਗੀ, ਮਤਲਬ ਟੈਟ ਸਾਨੂੰ ਜ਼ਰੂਰੀ ਨਹੀਂ ਹੈ, ਟੈਟ ਸਾਨੂੰ ਜ਼ਰੂਰੀ ਨਹੀਂ ਹੈ। ਹੁਣ ਸਾਡੀ ਇੱਕੀ ਦੇ ਵਿੱਚ ਭਰਤੀ ਕੱਢ ਕੇ ਗਈ ਹੈ ਚੰਨੀ ਸਰਕਾਰ, ਕ੍ਰਿਸ਼ਨ ਕੁਮਾਰ ਸੈਕਟਰੀ ਸੀਗੇ, ਐਜੂਕੇਸ਼ਨ ਸੈਕਟਰੀ, ਠੀਕ ਹੈ ਜੀ। ਹੁਣ ਸਰ ਉਹਨਾਂ ਨੇ ਸਾਡੇ ਇਸ਼ਤਿਹਾਰ ਦੇ ਵਿੱਚ ਟੈਟ ਲਿਖਤਾ, ਸਾਡਾ ਇਸ਼ਤਿਹਾਰ ਸੀਗਾ। ਹੁਣ ਇਸ਼ਤਿਹਾਰ ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਸਰ, ਹੁਣ ਜਿਹੜੀ ਤਾਂ ਨੈਸ਼ਨਲ ਬਾਡੀ ਹੈ ਐਨਸੀਟੀ, ਉਹਦੇ ਅਕੋਰਡਿੰਗ ਹੀ ਬਣਨਾ ਚਾਹੀਦਾ ਇਸ਼ਤਿਹਾਰ, ਉਹਦੇ ਅਕੋਰਡਿੰਗ ਨਹੀਂ ਬਣਿਆ। ਫਿਰ ਸਰ ਚਲੋ ਲਿਖ ਦਿਓ, ਤੁਸੀਂ ਲਿਖ ਦਿਓ, ਮੈਂ ਮੰਨਦਾ ਵੀ ਤੁਸੀਂ ਇਸ਼ਤਿਹਾਰ ਦੇ ਵਿੱਚ ਟੈਟ ਲਿਖਤਾ, ਟੈਟ ਤੁਸੀਂ ਲਿਆ ਕਦੋਂ ਆ ਮੈਨੂੰ ਐਂ ਦੱਸ ਦਿਓ ਸਰ। ਤੁਹਾਡਾ ਬੇਟਾ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ, ਮੈਂ ਉਹਨੂੰ ਕਹਿੰਦਾ ਵੀ ਤੁਸੀਂ ਦਸਵੀਂ ਦਾ ਸਰਟੀਫਿਕੇਟ ਲੈ ਕੇ ਦਿਓ, ਕਿੱਥੋਂ ਲਿਆ ਦੂ?
ਉਹ ਲਿਆ ਦੂਗਾ ਉਹਦਾ ਦਸਵੀਂ ਸਰਟੀਫਿਕੇਟ?
ਮਤਲਬ ਕਿ ਪੇਪਰ ਹੀ ਨਹੀਂ ਲਿਆ ਗਿਆ ਉਹ।
ਪੇਪਰ ਸਰ, ਜਿਹੜਾ ਟੈਟ ਇਹਨਾਂ ਨੇ ਇਸ਼ਤਿਹਾਰ ਦੇ ਵਿੱਚ ਲਿਖਤਾ, ਉਹ ਟੈਟ ਇਹਨਾਂ ਨੇ ਕਦੇ ਅੱਜ ਤੱਕ, ਮੈਂ ਔਨ ਰਿਕਾਰਡ ਬੋਲ ਰਿਹਾ, ਅੱਜ ਤੱਕ ਫਿਜ਼ੀਕਲ educaion ਦਾ ਪੂਰੇ punjab ਦੇ ਵਿੱਚ ਇੱਕ ਬੰਦਾ ਟੈਟ ਲੈ ਆਵੇ ਫਿਜ਼ੀਕਲ educaion ਦਾ, ਤਾਂ ਅਸੀਂ ਇੱਕ ਸੌ ਅਠਾਹਠ ਦੀਆਂ ਅਠਾਹਠ ਪੋਸਟਾਂ ਛੱਡ ਦਾਂਗੇ।
ਇਹ ਤੁਹਾਡੀ ਜੁਆਇਨਿੰਗ ਵੀ ਇਸ ਕਰਕੇ ਹੀ ਰੋਕੀ ਵੀ ਆ ਵੀ ਤੁਸੀਂ ਟੈਟ ਵਾਲੇ ਨਹੀਂ ਸੀ ਜਾਂ ਐਵੇਂ ਐਵੇਂ?
ਸਰ, ਜੁਆਇਨਿੰਗ ਵੀ ਇਸੇ ਕਰਕੇ ਰੋਕੀ ਗਈ ਆ। ਫੇਰ ਕੀ ਹੋਇਆ, ਮੈਂ ਤੁਹਾਨੂੰ ਦੱਸਦਾ। ਐਜ਼ ਪਰ ਐਡਵਰਟੀਜ਼ਮੈਂਟ ਕੰਡੀਸ਼ਨਸ, ਠੀਕ ਹੈ, ਅਸੀਂ ਜਿਹੜਾ ਟੈਟ ਇਹਨਾਂ ਨੇ ਇਸ ਤੋਂ ਬਾਅਦ ਇਹਨਾਂ ਨੇ ਸਿਲੇਬਸ ਜਾਰੀ ਕਰਤਾ ਸਾਡਾ ਫਿਜ਼ੀਕਲ educaion ਦਾ ਕਿ ਅਸੀਂ ਟੈਟ ਲਵਾਂਗੇ। ਅਸੀਂ ਉਹ ਟੈਟ ਸਰ ਸਾਨੂੰ ਦਸ ਦਿਨਾਂ ਦਾ ਟਾਈਮ ਦਿੱਤਾ, ਇੱਕ ਸੌ ਅਠਾਹਠ ਦੇ ਅਠਾਹਠ ਬੰਦੇ ਕਲੀਅਰ ਕਰ ਗਏ।
ਅੱਛਾ,
ਉਹ ਟੈਟ ਵੀ ਕਲੀਅਰ ਕਰ ਗਏ।
ਠੀਕ ਹੈ।
ਇਸ਼ਤਿਹਾਰ ਦੇ ਵਿੱਚ ਜਿਹੜਾ ਟੈਟ ਇਹਨਾਂ ਨੇ ਮੰਗਿਆ ਸੀ ਫਿਜ਼ੀਕਲ educaion ਦਾ, ਅਸੀਂ ਉਹ ਵੀ ਕਲੀਅਰ ਕਰ ਗਏ, ਪਰ ਹਜੇ ਵੀ ਅਸੀਂ ਸੜਕਾਂ ਤੇ ਰੋਲ ਰਹੇ ਹਾਂ ਸਰ। ਹੁਣ ਗੱਲ
ਤੁਹਾਡੀ ਜਗ੍ਹਾ ਕਿਸੇ ਹੋਰ ਨੂੰ ਦੇਤੀ ਹੈ ਵੈਸੇ?
ਦੇ ਰਹੇ ਆ ਸਰ, ਸਾਡੀਆਂ ਜਗ੍ਹਾ ਹੋਰ ਕਿਸੇ ਨੂੰ ਦੇ ਰਹੇ ਆ, ਕਿਉਂਕਿ ਕੋਰਟ ਦੇ ਵਿੱਚ ਜਾ ਕੇ ਸਾਡਾ ਤਾਂ ਪੱਖ ਨਹੀਂ ਰੱਖ ਰਹੇ। ਹੁਣ ਜੱਜ ਨੇ ਕੀ ਕੀਤਾ ਸਰ, ਐਸਐਸਟੀ ਦੇ ਸਬਜੈਕਟ ਵਾਲਿਆਂ ਨੂੰ ਡੀਪੀ ਭਰਤੀ ਕਰਨ ਦੇ ਆਰਡਰ ਕਰਤੇ।
ਅੱਛਾ।
ਜਿਨ੍ਹਾਂ ਕੋਲੇ ਐਸਐਸਟੀ ਦਾ ਟੈਟ ਹੈ ਸਰ, ਉਹਨਾਂ ਦੀ ਮੈਂ ਤੁਹਾਨੂੰ ਦੱਸਦਾ, ਸਾਡੀ ਹੁੰਦੀ ਆ BPEd, bachelor of physical education, ਇੱਕ ਹੁੰਦੀ ਆ ਬੀਐਡ, ਬੈਚਲਰ ਆਫ educaion. ਸਾਡੀ ਬੀਐਡ ਨਹੀਂ ਹੁੰਦੀ ਸਰ, ਟੈਟ ਹੁੰਦਾ ਬੀਐਡ ਬੇਸ ਤੇ। ਅਸੀਂ ਕਿੱਥੋਂ ਦੇ ਦਈਏ ਟੈਟ ਜੀ, ਜਦੋਂ ਬੀਪੀਐਡ ਬੇਸ ਤੇ ਅੱਜ ਤੱਕ ਕਦੇ punjab ਦੇ ਵਿੱਚ ਟੈਟ ਇਹਨਾਂ ਨੇ ਕੰਡਕਟ ਹੀ ਨਹੀਂ ਕੀਤਾ। ਹੁਣ ਇਹ bhagwant mann ਜਾਂ ਇਹਨਾਂ ਦੇ ਆਈਏਐਸ ਆਫੀਸਰ ਇਹ ਮੰਗਦੇ ਆ ਲਾਲ ਰੰਗ ਦਾ ਤੋਤਾ। ਹੁਣ ਜਦੋਂ ਲਾਲ ਰੰਗ ਦਾ ਤੋਤਾ ਹੁੰਦਾ ਹੀ ਨਹੀਂ, ਅਸੀਂ ਕਿੱਥੋਂ ਲਿਆ ਦਈਏ ਸਰ? ਜਦੋਂ ਤੁਸੀਂ ਪਹਿਲੀ ਵਾਰੀ ਟੈਟ punjab ਦੇ ਵਿੱਚ ਪਹਿਲੀ ਵਾਰੀ ਟੈਟ ਤੁਸੀਂ ਲਿਆ, ਅਸੀਂ ਸਰ ਦਿੱਤਾ, ਅਸੀਂ ਕਲੀਅਰ ਕੀਤਾ, ਮੈਂ ਕਲੀਅਰ ਕੀਤਾ ਟੈਟ। ਟੈਟ ਸਰ ਨੱਬੇ ਨੰਬਰ ਲੈਣੇ ਔਖੇ ਹੋ ਜਾਂਦੇ ਟੈਟ ਦੇ ਵਿੱਚੋਂ, ਮੇਰੇ ਇੱਕ ਸੌ ਦਸ ਨੰਬਰ ਆ। ਪਹਿਲੀ ਵਾਰੀ ਪਹਿਲੀ ਵਾਰੀ ਦਸ ਦਿਨ ਪੜ੍ਹ ਕੇ ਮੈਂ ਟੈਟ ਦਿੱਤਾ ਸਰ, ਡੇਢ ਸੌ ਚੋਂ ਸਰ।
ਡੇਢ ਸੌ ਚੋਂ।
ਸਰ ਮਤਲਬ ਹੁਣ ਇਹਨਾਂ ਨੇ ਫੇਰ ਸਰ ਸਾਨੂੰ ਲਗਾਤਾਰ ਦੋ ਸਾਲਾਂ ਤੋਂ ਅਸੀਂ ਦਰ ਬੇਦਰ ਇਹਨਾਂ ਦੇ ਛੋਟੇ ਤੋਂ ਛੋਟੇ ਜਿਹੜਾ ਐਂ ਲਾ ਲਓ ਬਈ ਵਰਕਰ ਧੂਰੀ ਦਾ, ਅਨੰਦਪੁਰ ਸਾਹਿਬ ਦਾ ਛੋਟੇ ਤੋਂ ਛੋਟਾ ਵਰਕਰ ਐਮਐਲਏ ਬਲਕਾਰ ਸਿੱਧੂ ਲਾ ਲਓ, ਕੋਈ punjab ਦਾ ਅਸੀਂ ਐਮਐਲਏ ਨਹੀਂ ਛੱਡਿਆ ਬਾਨਵੇਂ ਦੇ ਵਿੱਚੋਂ ਜੀਹਤੋਂ ਫੋਨ ਨਹੀਂ ਕਰਾਇਆ। ਇਹਨਾਂ ਦੀ ਐਮਐਲਏ ਦੇ ਐਮਐਲਏ ਕਠਪੁਤਲੀਆਂ ਨੇ ਸਰ। ਐਮਐਲਏ ਆਪਦੀ ਜਿਹੜੇ ਇਹਨਾਂ ਦੇ ਏਰੀਏ ਨੇ ਉੱਥੇ ਗਲਤ ਕੰਮ ਕਰਵਾ ਸਕਦਾ ਐਮਐਲਏ, ਅਦਰਵਾਈਜ਼ ਕਿਸੇ ਦਾ ਸਹੀ ਕੰਮ ਨਹੀਂ ਕਰਵਾ ਸਕਦੇ ਇਹਨਾਂ ਦੇ ਐਮਐਲਏ। ਐਮਐਲਏ ਦੀ ਇੰਨੀ ਹਿੰਮਤ ਨਹੀਂ ਹੈਗੀ bhagwant mann ਨੂੰ ਫੋਨ ਕਰ ਲੇ, ਸੀਐਮ ਸਾਹਿਬ ਨੂੰ ਫੋਨ ਕਰ ਲੈਣ ਕਿ ਜੀ ਇਹ ਸਾਡੇ ਮੁੰਡੇ ਨੇ, ਇਹ ਇਹਨਾਂ ਨੇ ਆਮ ਆਦਮੀ ਲਈ ਖੜੇ ਆ, ਇਹ ਇਹ ਬੂਥਾਂ ਦੇ ਵਿੱਚ ਬੈਠੇ ਆ, ਇਹਨਾਂ ਦਾ ਹੱਲ ਕਰਵਾ ਕੇ ਦਿਓ, ਇਹ ਕਿਤੇ ਵੀ ਗਲਤ ਨਹੀਂ ਹੈਗੇ, ਟੌਪਰ ਮੁੰਡੇ ਆ। ਪਰ ਇਹਨਾਂ ਦੇ ਕਿਸੇ ਐਮਐਲਏ 'ਚ ਇੰਨੀ ਆਪਾਂ ਲਾ ਲਓ ਵੀ ਅਥਾਰਟੀ ਨਹੀਂ ਹੈਗੀ, ਕਿਸੇ ਕੋਲ ਹਿੰਮਤ ਨਹੀਂ ਹੈਗੀ bhagwant mann ਨਾਲ ਸਿੱਧੀ ਗੱਲ ਕਰ ਲੈਣ। ਔਰ bhagwant mann ਸਾਹਿਬ ਜਿਹੜੇ ਗਰਾਊਂਡ ਲੈਵਲ ਦੀ ਜਿਹਨਾਂ ਨੂੰ ਸੱਚਾਈ ਨਹੀਂ ਪਤਾ, ਗਰਾਊਂਡ ਲੈਵਲ ਤੇ ਸੱਚਾਈ ਤਾਂ ਪਤਾ, ਅਣਦੇਖਿਆ ਕਰ ਦਿੰਦੇ ਆ ਵੀ ਚੱਲੀ ਜਾਣ ਤੋਂ ਚੱਲੀ ਜਾਂਦਾ ਚੱਲੀ। ਫਿਰ ਸਰ ਹੁਣ ਮੈਨੂੰ ਐਂ ਦੱਸੋ ਸਰ, ਅਸੀਂ ਬਿਆਲੀ ਲੱਖ ਰੁਪਈਆ ਲਾ ਲਿਆ, ਮੈਂ ਟੌਪ ਕਰ ਲਿਆ punjab ਦੇ ਵਿੱਚੋਂ, ਅਸੀਂ ਇਸ ਤੋਂ ਬਾਅਦ ਕੀ ਕਰਾਂਗੇ? ਫਿਰ bhagwant mann ਗੋਰੇ ਕਹਿੰਦਾ ਸੀ ਆਉਣਗੇ, ਅੰਗਰੇਜ਼ ਆ ਕੇ ਇੱਥੇ ਜੌਬ ਕਰਨਗੇ, ਨੌਕਰੀਆਂ ਕਰਨਗੇ punjab ਦੇ ਵਿੱਚ। ਮੈਂ ਪੁੱਛਦਾ ਵੀ ਜਿਹੜੇ punjab ਦੇ ਵਿੱਚ ਰਹਿੰਦੇ ਉਹਨਾਂ ਨੂੰ ਦੇ ਦਿਓ ਤੁਸੀਂ, ਜਿਹੜੇ ਟੌਪ karamjit anmol ਨੂੰ ਮੈਂ ਕਹਿੰਦਾ ਮੇਰੇ ਨਾਲ ਤੁਸੀਂ ਉਹ ਵੀਡੀਓ ਤੇ ਆ ਜਾਓ ਜਿਹੜੀ ਤੁਸੀਂ ਕਹਿ ਰਹੇ ਹੋ ਅਸੀਂ ਨੌਕਰੀਆਂ ਟੌਪਰਾਂ ਨੂੰ ਦਿੰਦੇ ਹਾਂ। ਕਿੰਨੇ ਗੁੱਸੇ 'ਚ ਬੋਲ ਰਹੇ ਹੋ ਤੁਸੀਂ ਉਸ ਬੰਦੇ ਨਾਲ, ਉਸ ਮੁੰਡੇ ਨਾਲ ਕਿੰਨੇ ਗੁੱਸੇ ਦੇ ਵਿੱਚ ਰਿਊਡਲੀ ਬਿਹੇਵ ਕਰ ਰਹੇ ਹੋ ਤੁਸੀਂ ਵੀ ਨੌਕਰੀ ਤਾਂ ਅਸੀਂ ਟੌਪਰਾਂ ਨੂੰ ਦਿੰਦੇ ਹਾਂ। ਤੇ ਮੈਂ ਟੌਪਰਾਂ ਵੀ ਆ ਜਾਓ, ਜੁਆਇਨਿੰਗ ਲੈਟਰ ਮਿਲਿਆ, ਪੇਪਰ ਕਲੀਅਰ ਆ ਸਾਰੇ, ਆ ਜਾਓ, ਟੈਟ ਮੰਗਿਆ, ਟੈਟ ਕਲੀਅਰ।
ਹੂੰ। ਪਰ ਬਾਈ ਜੀ, ਜਿਸ ਤਰ੍ਹਾਂ ਹੁਣ ਬਹੁਤ ਸਾਰੇ ਲੋਕ ਹੈ, ਉਹ ਮਗਰ ਜਿਹੜੇ ਆ ਉਹ ਕਹਿੰਦੇ ਸਾਨੂੰ ਮਿਲੀਆਂ ਨੌਕਰੀਆਂ ਕੋਈ, ਮੈਂ ਇਸੇ ਕਰਕੇ ਮਤਲਬ ਕਿ ਇੰਨਾ ਵੱਡਾ ਲਾਮ ਲਸ਼ਕਰ ਉਹ ਕਹਿ ਰਹੇ ਇਸੇ ਬਿਹਾਫ ਦੇ ਉੱਤੇ, ਉਹ ਕਹਿ ਰਹੇ ਵੀ ਤੇਰਾਂ ਹਜ਼ਾਰ ਜਿਹੜੀ ਜਾਂ ਤੇਰਾਂ ਜ਼ੀਰੋ ਇਸੇ ਬਿਹਾਫ ਤੇ ਹੋਣਾ।
ਤੇਰਾਂ ਜ਼ੀਰੋ ਤਾਂ ਸਰ ਇਹ ਤਾਂ ਭੁਲੇਖੇ ਕੱਢ ਦੇਣ bhagwant mann ਸਾਹਿਬ, ਕਿਉਂਕਿ ਹਰ ਦਿਨ ਐਤਵਾਰ ਨਹੀਂ ਹੁੰਦਾ। ਪਹਿਲਾਂ ਚਲੋ ਬਦਲਾਅ ਦੇ ਭੁਲੇਖੇ ਸਾਰਿਆਂ ਨੇ ਵੋਟਾਂ ਪਾਤੀਆਂ, ਬਦਲਾਅ ਆਊਗਾ, ਬਦਲਾਅ ਆਊਗਾ, ਪਰ ਇਸ ਵਾਰੀ ਤੁਸੀਂ ਭੁੱਲ ਜਾਓ ਵੀ ਤੇਰਾਂ ਸੀਟਾਂ ਇਹਨਾਂ ਨੂੰ ਆਉਣਗੀਆਂ। ਠੀਕ ਹੈ ਜੀ, ਕਿਉਂਕਿ ਜਿਹੜੇ ਇਹਨਾਂ ਨੇ ਹਾਲਾਤ ਕੀਤੇ ਆ punjab ਦੇ, punjab ਸਰ ਮੈਂ ਗੱਲ ਕਰਾਂ ਜੇ punjab ਕਿਹੜੀਆਂ ਚੀਜ਼ਾਂ ਤੇ ਖੜਾ punjab? ਕਿਸਾਨੀ ਤੇ ਖੜਾ punjab, punjab ਜਵਾਨੀ ਤੇ ਖੜਾ। ਕਿਸਾਨੀ ਤੁਹਾਨੂੰ ਵੀ ਪਤਾ ਕਿਸਾਨਾਂ ਤੇ ਇਹਨਾਂ ਨੇ ਤਸ਼ੱਦਦ ਕੀਤਾ, ਸ਼ੰਭੂ ਬੋਰਡ ਉੱਥੇ ਲਾ ਲਓ, ਮੋਰਚੇ ਤੇ ਲਾ ਲਓ, ਡਰੋਨ ਦਿੱਲੀ ਦੇ ਡਰੋਨ ਆ ਕੇ ਆਪਣੇ punjab ਦੇ ਵਿੱਚ ਆ ਕੇ ਵੱਜ ਰਿਹਾ, ਸ਼ੁਭਕਰਨ ਮੁੰਡਾ ਮਰ ਗਿਆ ਉਹ, ਇਹਨਾਂ ਦਾ ਕੋਈ ਸਟੈਂਡ ਨਹੀਂ ਸਰ। ਠੀਕ ਹੈ, ਹੁਣ ਕਿਸਾਨੀ ਡੋਬਤੀ ਇਹਨਾਂ ਨੇ। ਜਿਹੜਾ bhagwant mann ਕਹਿੰਦਾ ਸੀ ਸਾਡੇ ਪਿੰਡ ਦੇ ਵਿੱਚ, ਕੱਲ ਮੈਂ ਅੱਜ ਸੱਥ ਦੇ ਵਿੱਚ ਬੈਠਾ ਸੀ, ਉਹ ਕਹਿੰਦਾ ਇੱਕੀ ਮੇਰੀਆਂ ਬੱਕਰੀਆਂ ਮਰ ਗਈਆਂ। ਜਿਹੜਾ bhagwant mann ਕਹਿੰਦਾ ਸੀ ਇੱਕ ਮੁਰਗੀ ਦਾ ਵੀ ਮੈਂ ਗਰਦੌਰੀ ਨਹੀਂ ਕਰਾਉਂਦਾ, ਇੱਕ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗਾ ਜਿਹਦੇ ਕਿਸੇ ਦੀ ਇੱਕ ਮੁਰਗੀ ਮਰੀ ਆ ਜਦੋਂ ਹੜ੍ਹ ਆਏ ਆ। ਇਹ ਤੁਸੀਂ ਸੁਣਿਆ ਹੋਊ, ਤੁਸੀਂ ਰਿਕਾਰਡ ਔਨ ਰਿਕਾਰਡ ਗੱਲਾਂ ਨੇ ਕਿ ਇੱਕ ਜਿਹੜੀ ਮੁਰਗੀ ਵੀ ਮਰ ਗਈ ਮੈਂ ਉਹ ਵੀ ਕਿਸੇ ਨੂੰ ਸਾਰਿਆਂ ਨੂੰ ਮੁਆਵਜ਼ਾ ਦੇਵਾਂਗਾ। ਪਰ ਸਰ ਸਾਡੇ ਇੱਕ ਗਰੀਬ ਘਰ ਦਾ ਬੰਦਾ ਜਮਾਂ ਜਿਹਦਾ ਰੋਟੀ ਉੱਥੋਂ ਚੱਲਦੀ ਆ, ਉਹਦੇ ਮੈਨੂੰ ਅੱਜ ਮੈਂ ਸੱਥ ਦੇ ਵਿੱਚ ਬੈਠਾ ਸੀ, ਉਹ ਕਹਿੰਦਾ ਮੇਰੀਆਂ ਇੱਕੀਆਂ ਬੱਕੀ ਇੱਕੀ ਬੱਕਰੀਆਂ ਮਰ ਗਈਆਂ, ਪਰ ਕਿਸੇ ਅਧਿਕਾਰੀ ਨੇ ਆ ਕੇ ਮੇਰੇ ਨਾਲ ਗੱਲ ਨਹੀਂ ਕੀਤੀ ਵੀ ਤੇਰਾ ਅਸੀਂ ਮੁਆਵਜ਼ਾ ਦਿਵਾਉਣੇ ਹੈਗੇ। ਸੋ ਗੱਲਾਂ ਹੋਰ ਆ। ਦੂਸਰੀ ਮੈਂ ਗੱਲ ਕਰਨਾ ਜਵਾਨੀ ਦੀ, ਜਵਾਨੀ ਚਿੱਟੇ, ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰਦਾ ਇੱਥੇ, ਜਿੰਨੇ ਲੀਡਰ ਚਿੱਟੇ ਪਾਉਂਦੇ ਨੇ ਉਹ ਚਿੱਟਾ ਉਹੀ ਵੇਚਦੇ ਨੇ। ਜਿੰਨੇ ਲੀਡਰ ਚਿੱਟੇ ਪਾ ਕੇ ਗੱਡੀਆਂ ਦੇ ਲਾਲ ਗੱਡੀਆਂ ਦੇ ਵਿੱਚ ਘੁੰਮਦੇ ਨੇ, ਚਿੱਟਾ ਉਹੀ ਵੇਚ ਰਹੇ ਨੇ। ਸਭ ਤੋਂ ਐਮ ਐਲ ਏ ਦੇਵ ਮਾਨ ਇਹਨਾਂ ਦਾ ਇੱਕ ਆ, ਮੈਂ ਥੋੜੀ ਜਿਹੀ ਵੀਡੀਓ ਦੇਖ ਰਿਹਾ ਸੀ ਉਹਦੀ, ਉਹ ਕਹਿ ਰਿਹਾ ਬਈ ਮੈਨੂੰ ਦੱਸੋ ਕਿਹੜੇ ਘਰ ਦੇ ਵਿੱਚ ਚਿੱਟਾ ਵਿਕਦਾ, ਕਹਿੰਦਾ ਮੈਂ ਆਪ ਕਾਰਵਾਈ ਕਰਾਉਣਾ। ਤੇਰੀ ਪੁਲਿਸ ਨੂੰ ਨਹੀਂ ਪਤਾ? ਜਿਹੜਾ ਉੱਥੋਂ ਦੇ ਏਰੀਏ ਦਾ ਐਸ ਐਚ ਓ ਆ, ਏ ਐਸ ਆਈ ਆ, ਸਬ ਇੰਸਪੈਕਟਰ ਆ, ਉਹਨੂੰ ਨਹੀਂ ਪਤਾ ਕਿਹੜੇ ਘਰਾਂ ਦੇ ਵਿੱਚ ਚਿੱਟਾ ਵਿਕਦਾ, ਸ਼ਰੇਆਮ ਵਿਕਦਾ। ਹੋ ਸਕਦਾ ਉਹਨਾਂ ਨੂੰ ਵੀ ਜੇ ਦਸ ਹਜ਼ਾਰ ਦਾ ਚਿੱਟਾ ਵਿਕਿਆ ਦੋ ਹਜ਼ਾਰ ਆਉਂਦਾ ਉਹ ਵੀ ਸ਼ਾਮ ਤੱਕ। ਤੁਹਾਨੂੰ ਨਹੀਂ ਪਤਾ ਵੀ ਕਿਹੜੇ ਘਰੇ ਚਿੱਟਾ, ਤੁਸੀਂ ਨਹੀਂ ਕਾਰਵਾਈ ਕਰ ਸਕਦੇ। ਲੋਕਾਂ ਦਾ ਕਸੂਰ ਕੱਢ ਰਹੇ ਹੋ ਕਿ ਲੋਕ ਖਾਂਦੇ ਆ ਤਾਂ ਆਉਂਦਾ ਪਿੱਛੋਂ। ਇਹ ਉਹਨਾਂ ਦਾ ਬਿਆਨ ਸੀ ਕਿ ਲੋਕ ਚਿੱਟਾ ਲਾਉਂਦੇ ਆ ਤਾਂ ਪਿੱਛੋਂ ਆਉਂਦਾ ਚਿੱਟਾ, ਜੇ ਪਿੱਛੋਂ ਆਵੇ ਨਾ ਲੋਕ ਲਾਉਣਗੇ ਕੀ?
ਰਾਸ਼ਟਰੀ ਪੰਛੀ ਵਾਲੇ।
ਰਾਸ਼ਟਰੀ ਪੰਛੀ ਜਿਹੜਾ ਕਹਿੰਦੇ ਰਾਸ਼ਟਰੀ ਪੰਛੀ ਗਊ ਘੋਸ਼ਿਤ ਕਰ ਦੇਣਾ ਚਾਹੀਦਾ ਉਹ ਵਾਲੇ।
ਸੋ ਬਿਲਕੁਲ ਬਾਈ ਜੀ, ਇਹ ਇਹਨਾਂ ਦੀਆਂ ਹੁਣ ਤੱਕ ਜਿਹੜੀ ਸੁਣਵਾਈ ਨਹੀਂ ਹੋ ਸਕੀ, ਤਾਂ ਸਾਰੇ ਜਿਹੜੇ ਬੇਰੁਜ਼ਗਾਰ ਹੈਗੇ ਨੇ ਇਹ ਅਜੇ ਤੱਕ ਜੁਆਇਨਿੰਗ ਲੈਟਰ ਤਾਂ ਇਹਨਾਂ ਨੂੰ ਮਿਲ ਗਏ। ਜਦੋਂ ਜੁਆਇਨਿੰਗ ਲੈਟਰ ਮਿਲੇ ਸੀ ਬਾਈ, ਲੱਡੂ ਲੱਡੂ ਵੰਡਤੇ ਸੀ ਵੈਸੇ?
ਮੈਂ ਤੁਹਾਨੂੰ ਬਾਈ ਸਿਚੁਏਸ਼ਨ ਦੱਸ ਰਿਹਾ, ਮੈਂ ਤੁਹਾਨੂੰ ਤੁਹਾਡੇ ਤੁਸੀਂ ਦਿਖਾਈ ਦਿਓ ਵੀਡੀਓ।
ਹਾਂਜੀ।
ਮੈਂ ਜਗਰਾਉਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਮੈਂ ਪਹਿਲਾਂ ਕੈਂਬਰਿਜ ਧੂਰੀ ਪੜ੍ਹਾਉਂਦਾ ਸੀ, ਕੈਂਬਰਿਜ ਸਕੂਲ ਆ, punjab ਦਾ ਟੌਪ ਦਾ ਸਕੂਲ ਆ।
ਪਾਰਟੀ ਕਰਤੀ ਸੀ। ਠੀਕ ਹੈ।
ਸਾਰੇ ਬੱਚਿਆਂ ਨੂੰ ਪਾਰਟੀ ਕਰਤੀ ਕਿ ਮੇਰਾ ਜੁਆਇਨਿੰਗ ਲੈਟਰ ਮਿਲ ਗਿਆ।
ਅੱਛਾ।
ਅਗਲੇ ਦਿਨ ਮੈਂ ਸਕੂਲ ਜਾਣਾ ਸੀ ਵੀ ਪ੍ਰਿੰਸੀਪਲ ਸਾਹਿਬ ਨੂੰ ਲੱਡੂ ਖਵਾ ਕੇ ਗਿਆ ਪ੍ਰਾਈਵੇਟ ਸਕੂਲ 'ਚ ਕਿ ਮੈਨੂੰ ਨੌਕਰੀ ਮਿਲ ਗਈ ਆ। ਉਹ ਸਕੂਲ ਵੀ ਛੱਡਤਾ, ਉਹ ਇਦੋਂ ਦੁੱਗਣੀ ਸੈਲਰੀ ਤੇ ਮੈਂ ਜੌਬ ਕਰ ਰਿਹਾ ਸੀ ਉੱਥੇ, ਉਹ ਛਡਵਾਤਾ ਇਹਨਾਂ ਨੇ।
ਅੱਛਾ।
ਅਗਲੇ ਦਿਨ ਮੈਂ ਪਹੁੰਚ ਗਿਆ ਬਾਈ ਜਿੱਥੇ ਮੇਰੀ ਜੁਆਇਨਿੰਗ ਸੀ, ਜਗਰਾਉਂ ਮਿਲਿਆ ਸੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਗਰਾਉਂ।
ਹੂੰ।
ਠੀਕ ਹੈ ਜੀ, ਉੱਥੇ ਸਰ ਮੈਂ ਸਾਈਨ ਸੂਨ ਕਰਤੇ, ਹਾਜ਼ਰੀ ਰਿਪੋਰਟ ਪੈ ਗਈ ਮੇਰੀ, ਸਾਰਾ ਕੁਝ ਹੋ ਗਿਆ, ਸਾਈਨ ਵੀ ਕਰਤੇ ਸਕੂਲ 'ਚ ਮੈਂ।
ਹੂੰ।
ਆ ਤੁਸੀਂ ਦਿਖਾ ਸਕਦੇ ਹੋ, ਪ੍ਰਿੰਸੀਪਲ ਸਰ ਨੂੰ ਮੈਂ ਬਰਫੀ ਖਵਾਉਣ ਲੱਗਿਆ ਸੀ, ਆ ਤੁਸੀਂ ਦਿਖਾ ਸਕਦੇ ਹੋ ਵੀਡੀਓ ਦੇ ਵਿੱਚ।
ਅੱਛਾ, ਵੀਡੀਓ।
ਨਹੀਂ ਨਹੀਂ ਸਰ, ਫੋਟੋ ਆ।
ਠੀਕ ਹੈ।
ਇਹ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੇ?
ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੇ, government senior school secondary school Jagraon sir.
ਅੱਛਾ ਜੀ।
ਸਾਈਨ ਕਰਤੇ ਸਰ, ਹਾਜ਼ਰੀ ਰਿਪੋਰਟ ਬਣ ਗਈ, ਈ punjab ਤੇ ਨਾਂ ਚੜ ਗਿਆ।
ਹੂੰ ਠੀਕ ਹੈ।
ਪ੍ਰਿੰਸੀਪਲ ਸਰ ਨੂੰ ਬਰਫੀ ਖਵਾਉਣ ਲੱਗਿਆ ਸਰ, ਪ੍ਰਿੰਸੀਪਲ ਸਰ ਨੂੰ ਡੀ ਆਫਿਸ ਦੇ ਵਿੱਚੋਂ ਫੋਨ ਆ ਗਿਆ, ਭਰਤੀ ਕੈਂਸਲ ਕਰ ਦਿਓ, ਰੋਕ ਦਿਓ ਭਰਤੀ।
ਅੱਛਾ। ਅੱਛਾ ਜੀ।
ਹੁਣ ਸਰ ਤੁਸੀਂ ਮੈਨੂੰ ਐਂ ਬਰਫੀ ਰੋਕਤੀ।
ਭਰਤੀ ਕਾਹਦੀ ਰੋਕੀ, ਬਰਫੀ ਰੋਕਤੀ ਹੈ।
ਮੈਨੂੰ ਐਂ ਦੱਸੋ ਤੁਸੀਂ, ਜਿਹੜੇ ਬੰਦੇ ਨੂੰ ਨੌਕਰੀ ਮਿਲ ਗਈ, ਜਿਹੜੇ ਬੰਦਾ ਸਰ ਮੇਰਾ ਨਾ, ਮੈਂ ਅੱਠਵੀਂ ਕਲਾਸ ਦੇ ਵਿੱਚ ਵੈਲਡਿੰਗ ਦਾ ਕੰਮ ਕਰਦਾ ਰਿਹਾ, ਅੱਠਵੀਂ ਤੋਂ ਮੈਂ ਪਲੱਸ ਟੂ ਤੱਕ ਵੈਲਡਿੰਗ ਦਾ ਕੰਮ ਕੀਤਾ ਸਰ, ਠੀਕ ਹੈ।
ਓਹੋ, ਅੱਛਾ।
ਫਿਰ ਮੈਂ ਮੈਡੀਕਲ ਸਟੋਰ ਤੇ ਕੰਮ ਕੀਤਾ। ਮਤਲਬ ਸਰ ਇੰਨਾ ਕੁ ਸਟਰਗਲ ਕਰਨ ਦੇ ਬਾਵਜੂਦ ਸਰ, ਜਦੋਂ ਮੇਰਾ ਏਮ ਹੀ ਇਹ ਸੀ ਕਿ ਮੈਂ ਟੀਚਰ ਬਣਨਾ, ਏਮ ਇਹ ਸੀ ਮੇਰਾ ਕਿ ਮੈਂ
ਬੰਦੇ ਨੂੰ ਖੁਸ਼ ਕਰਕੇ ਦੱਸ ਦੋ ਬਈ ਭਾਈ ਇਹ ਤੇਰੇ ਦੇ ਹਿੱਸੇ ਦੀ ਖੁਸ਼ੀ ਨਹੀਂ ਸੀ, ਦੁੱਖ ਬਾਈ ਬਹੁਤ।
ਹਾਂਜੀ ਬਾਈ, ਤੁਸੀਂ ਹੁਣ ਇਹਦਾ ਬਈ ਉਹ ਗੱਲ ਆ ਬਈ ਰੋਟੀ ਪਾਤੀ ਆਪਾਂ, ਰੋਟੀ ਰੱਖਤੀ ਤੇ ਜਦੋਂ ਖਾਣ ਲੱਗਿਆ ਬੁਰਕੀ ਉਹ ਮੂਹਰੋਂ ਚੱਕ ਲਈ ਉਦੋਂ। ਇਹ ਸਾਡੇ ਨਾਲ ਇਹਨਾਂ ਨੇ ਇੱਕ ਇਹੋ ਜਿਹਾ ਮਜ਼ਾਕ ਕੀਤਾ ਬਈ ਨੌਕਰੀਆਂ ਦੇ ਨਾਂ ਤੇ ਯਾਰ, ਐਡਵਰਟੀਜ਼ਮੈਂਟ ਤਰਤਾਲੀ ਹਜ਼ਾਰ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ, ਕਿਹੜੀਆਂ ਨੌਕਰੀਆਂ ਗਰਾਊਂਡ ਲੈਵਲ ਤੇ ਆ ਕੇ ਦੱਸੋ ਕਿਸੇ ਨੂੰ। ਤੁਹਾਡੇ I S level ਦੇ ਅਧਿਕਾਰੀ ਨੇ ਜਿਨ੍ਹਾਂ ਨੇ ਸਾਡੇ ਨਾਲ, ਸਰ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਪੁੱਛਣਾ ਚਾਹੁੰਦਾ, ਜਿਹੜੇ ਬੰਦੇ ਨੇ ਸਾਡੀ ਗਲਤ ਐਡਵਰਟੀਜ਼ਮੈਂਟ ਬਣਾਤੀ, ਇਸ਼ਤਿਹਾਰ ਗਲਤ ਬਣਾਤਾ, ਕੀ ਫਿਰ bhagwant mann ਦਾ ਫਰਜ਼ ਨਹੀਂ ਬਣਦਾ ਉੱਤੇ ਕਾਰਵਾਈ ਕਰੇ ਕਿ ਤੂੰ ਐਨ ਸੀ ਟੀ ਦੇ ਅਕੋਰਡਿੰਗ ਕਿਉਂ ਨਹੀਂ ਬਣਾ ਰਿਹਾ ਇਸ਼ਤਿਹਾਰ? National Council for Teacher Education ਜਿਹੜੀ ਕਹਿੰਦੀ ਆ ਵੀ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਦਾ ਟੈਟ ਹੁੰਦਾ ਹੀ ਨਹੀਂ, ਫਿਰ ਤੁਸੀਂ ਉਹਦੇ ਅਕੋਰਡਿੰਗ ਤੋਂ ਇਸ਼ਤਿਹਾਰ ਕਿਉਂ ਨਹੀਂ ਬਣਾ ਰਿਹਾ? ਕੀ bhagwant mann ਦਾ ਪੁੱਛਣ ਦਾ ਫਰਜ਼ ਨਹੀਂ? ਉਹ ਤਾਂ ਫਿਰ ਮਜ਼ਾਕ ਆ, ਠੀਕ ਆ। ਉਹ ਤਾਂ ਏਸੀ ਵੱਡੇ ਵੱਡੇ ਦਿਮਾਗ ਆ, ਏਸੀਆਂ ਦੇ ਵਿੱਚ ਬੈਠੇ ਐਡਵਰਟੀਜ਼ ਇਸ਼ਤਿਹਾਰ ਛਾਪ ਦਿੰਦੇ ਆ। ਅਫਸਰ ਲੱਗੇ, ਤੁਸੀਂ ਕੋਈ ਰੱਬ ਨਹੀਂ ਬਣ ਗਏ ਤੁਸੀਂ। ਅਸੀਂ ਸਰ ਜਿਹੜਾ ਡੀਜੀਐਸਸੀ ਸੀ ਪਹਿਲਾਂ ਇਹਨਾਂ ਦਾ ਵਰਿੰਦਰ ਕੁਮਾਰ ਸ਼ਰਮਾ, ਅਸੀਂ ਉਹਦੇ ਕੋਲੇ ਗਏ, ਅਸੀਂ ਕਿਹਾ ਸਰ ਸਾਡਾ ਕਦੇ ਟੈਟ ਹੀ ਨਹੀਂ ਹੋਇਆ। ਕਹਿੰਦਾ ਤੁਸੀਂ ਜਿੱਥੇ ਮਰਜ਼ੀ ਜੁੱਤੀਆਂ ਤੜਾ ਲਓ, ਤੁਸੀਂ ਭਰਤੀ ਨਹੀਂ ਹੁੰਦੇ। ਪਹਿਲੇ ਦਿਨ ਸਾਨੂੰ ਉਹ ਵਾਰਡਿੰਗ ਸੀ ਕਿ ਪਬਲਿਕ ਤੁਸੀਂ ਪੀਸੀਐਸ ਕਰ ਲਿਆ, ਤੁਸੀਂ ਯੂਪੀਐਸਸੀ ਕਰ ਲਿਆ, ਤੁਸੀਂ ਆਈਏਐਸ ਬਣ ਗਏ, ਪਰ ਇਹਦਾ ਮਤਲਬ ਇਹ ਥੋੜੀ ਆ ਸਰ ਤੁਸੀਂ ਰਿਊਡ ਬਿਹੇਵੀਅਰ ਕਿਸੇ ਨਾਲ ਐਵੇਂ ਤਰ੍ਹਾਂ ਗੱਲ ਕਰੋਗੇ।
ਇਹ ਤਰਾਸਦੀ ਆ ਬਾਈ ਸਾਡੀ। ਅੱਜ ਗੱਡੀ ਦੇ ਆਪਾਂ ਜੇ ਉਹ ਸ਼ੀਸ਼ਿਆਂ ਦੇ ਉੱਤੇ ਜਾਲੀਆਂ ਜਿਹੀਆਂ ਲਾ ਲੈਂਦੇ ਆ ਨਾ, ਉਹਨਾਂ ਦਾ ਚਲਾਨ ਆ। ਅੱਜ ਬੁਲਟ ਮੋਟਰਸਾਈਕਲ ਦੇ ਸਲਾਂਸਰ ਦਾ ਚਲਾਨ ਤਾਂ ਕਰ ਦੇਣਗੇ, ਪਰ ਜਿਹੜੇ ਸਲਾਂਸਰ ਬਣਾਉਂਦੇ ਆ ਉਹਨਾਂ ਨੂੰ ਬੰਦ ਕਿਉਂ ਨਹੀਂ ਕਰਦੇ ਤੁਸੀਂ ਭਰਾਵੋ?
ਫੇਰ ਗੱਲ ਉੱਥੇ ਹੀ ਆ ਗਈ ਬਈ, ਮੈਂ ਗੱਲ ਮੇਨ ਗੱਲ ਆ ਗਈ ਨਾ ਬਈ ਚਿੱਟਾ ਜਿੱਥੇ ਬਣਦਾ ਉੱਥੇ ਕਿਉਂ ਨਹੀਂ ਜਾਂਦੇ ਤੁਸੀਂ?
ਜੜ ਤਾਂ ਫੜੋ।
ਜਿੱਥੇ ਜਿੱਥੇ ਆ ਸਲਾਂਸਰ ਬਣਦੇ ਆ, ਬੁਲਟ ਬਣਦੇ ਆ, ਉੱਥੇ ਕਿਉਂ ਨਹੀਂ ਜਾਂਦੇ? ਅਨਫੀਲਡ, ਰਾਇਲ ਐਨਫੀਲਡ ਤੇ ਜਾਣ ਉੱਥੇ, ਠੀਕ ਆ ਬਈ। ਚਲੋ ਉਹ ਕੰਪਨੀ ਨਹੀਂ ਲਾ ਕੇ ਦਿੰਦੀ, ਕੰਪਨੀ ਰੀਜਨਲ ਸਲਾਂਸਰ ਨਹੀਂ ਲਾ ਕੇ ਦਿੰਦੀ, ਜਿਹੜੇ ਬਣਾਉਂਦੇ ਆ ਉਹ ਉਹਨਾਂ ਤੇ ਕਰੋ ਐਕਸ਼ਨ।
ਜਿਹੜੀਆਂ ਬਣਾਉਂਦੀਆਂ ਹੋਰ।
ਤੁਸੀਂ ਚਿੱਟਾ, ਮੈਂ ਵਾਰ-ਵਾਰ ਉੱਥੇ ਹੀ ਆ ਰਿਹਾ ਵੀ ਤੁਸੀਂ ਕਹਿੰਦੇ ਹੋ ਵੀ ਨਸ਼ਾ ਖਤਮ ਨਹੀਂ ਹੋ ਸਕਦਾ ਕਿਉਂਕਿ ਲੋਕ ਕਰਦੇ ਨੇ। ਯਾਰ ਲੋਕ ਪਹਿਲਾਂ ਨਹੀਂ ਸੀ ਚਿੱਟਾ। ਇੱਕ ਮਿੰਟ, ਉਹ ਇੱਕ karamjit anmol ਕਹਿੰਦਾ ਕਹਿੰਦਾ ਮੈਂ ਉੱਨੀ ਸੌ ਪਚੱਤਰ ਦੇ ਵਿੱਚ ਪਤਾ ਨਹੀਂ ਗਾਣਾ ਗਾਇਆ ਸੀ, ਪਤਾ ਨਹੀਂ ਕਿਹੜਾ, ਸਾਰਾ ਪਿੰਡ ਵਿਕਾਊ ਆ, ਉਹਨੇ ਕਿਹਾ ਗਾ। ਮੈਂ ਉਹਨੂੰ ਪੁੱਛਣਾ ਚਾਹਣਾ, ਕਹਿੰਦਾ ਨਸ਼ਾ ਤਾਂ ਉਦੋਂ ਵੀ ਸੀਗਾ। ਮੈਂ ਉਹਨੂੰ ਪੁੱਛਣਾ ਚਾਹਣਾ ਉਦੋਂ ਚਿੱਟਾ ਸੀਗਾ? ਉੱਨੀ ਸੌ ਅੱਸੀ ਤੋਂ ਮੈਂ ਪਹਿਲਾਂ ਗੱਲ ਕਰਾਂ ਜਾਂ ਉੱਨੀ ਸੌ ਨੱਬੇ ਤੋਂ ਪਹਿਲਾਂ ਦੀ ਗੱਲ ਕਰਾਂ, ਉਦੋਂ ਚਿੱਟਾ ਕਿੰਨਾ ਸੀ ਸਰ? ਚਿੱਟੇ ਦਾ ਤੁਹਾਨੂੰ ਵੀ ਪਤਾ, ਚਿੱਟੇ ਨਾਲ ਬੰਦਾ ਦੋ ਸਾਲ ਨਹੀਂ ਕੱਢਦਾ ਜਿਹੜਾ ਚਿੱਟਾ ਲਾਉਣ ਲੱਗੇ।
ਸਾਰਾ ਪਿੰਡ ਵਿਕਾਊ ਤਾਂ ਹੁਣੇ ਗਿਆ ਸੀ ਜੀ ਬਾਈ ਪਿਛਲੀਆਂ ਉਹਦੇ ਚ।
ਸਾਰਾ ਪਿੰਡ ਵਿਕਾਊ, ਚਲੋ ਪਿਛਲੀਆਂ ਪਿਛਲੀਆਂ 'ਚ ਗਏ ਸੀ, ਚਲੋ ਉਦੋਂ ਗਏ ਸੀ।
ਹਾਂਜੀ ਹਾਂਜੀ।
ਮੈਨੂੰ ਐ ਦੱਸੋ ਵੀ ਜਿਹੜੇ ਉਹਨੇ ਪੁਰਾਣੇ ਸਮੇਂ ਦੀ ਗੱਲ ਉਦਾਹਰਨ ਦਿੱਤੀ ਇੱਕ ਥਾਂ, ਕਹਿੰਦਾ ਵੀ ਉਦੋਂ ਉਦੋਂ ਵੀ ਲੋਕ ਨਸ਼ਾ ਕਰਦੇ ਸੀ, ਉਹ ਦਾਰੂ ਘਰ ਦੀ ਕੱਢ ਲਈ ਜਾਂ ਹੋਰ ਲਾ ਲਓ ਵੀ ਉਦੋਂ ਭੁੱਕੀ ਖਾ ਲਈ, ਉਦੋਂ ਇਹ ਨਸ਼ੇ ਬਈ ਯਾਰ ਭੁੱਕੀ ਆਪਾਂ ਨੂੰ ਪਤਾ ਯਾਰ, ਠੀਕ ਹੈ। ਤੇ ਚਿੱਟੇ ਚਿੱਟਾ ਤੁਹਾਨੂੰ ਪਤਾ ਬਈ ਯਾਰ ਦੋ ਸਾਲ ਨਹੀਂ ਬੰਦਾ ਕੱਢਦਾ ਜਿਹੜਾ ਚਿੱਟਾ ਲਾਉਣ ਲੱਗ ਗਿਆ ਨਾ। ਮੈਂ ਆਪ ਬਈ ਯੂਨੀਵਰਸਿਟੀ ਪੜ੍ਹਿਆ ਯਾਰ, ਮੇਰੇ ਨਾਲ ਦਾ ਮੇਰੇ ਸਾਹਮਣੇ ਹੱਥਾਂ ਦੇ ਵਿੱਚ ਮਰ ਗਿਆ ਮੇਰੇ ਯਾਰ।
ਮੇਰੇ ਨਾਲ ਦਾ ਬਾਈ ਯਾਰ ਸਾਡੇ ਹੱਥਾਂ ਦੇ ਵਿੱਚ ਮਰ ਗਿਆ। ਕੀ ਯਾਰ ਗਰਾਊਂਡ ਦੇ ਵਿੱਚ ਇੰਨੀ ਵਧੀਆ ਗੇਮ ਸੀ, ਪੰਜਾਬ ਦਾ ਟੌਪ ਟੌਪ ਦਾ ਪਲੇਅਰ ਸੀ, ਨੈਸ਼ਨਲ ਖੇਡਿਆ, ਰੀਪ੍ਰਜ਼ੈਂਟ ਕੀਤਾ ਉਹਨੇ ਇੰਡੀਆ ਨੂੰ, ਪਰ ਸਾਡੇ ਹੱਥਾਂ ਦੇ ਵਿੱਚ ਜਾਨ ਨਿਕਲੀ ਉਹਦੀ ਜਿੱਦਾਂ ਨਿਕਲੀ ਓਵਰਡੋਜ਼ ਕਾਰਨ। ਕੀ ਇਹ ਪੰਜਾਬ, ਕੀ ਇਹ ਇਹ ਸੱਚਾਈ ਹੈ, ਰਿਐਲਿਟੀ ਹੈ ਪੰਜਾਬ ਦੀ? ਫਿਰ ਕਹਿੰਦੇ ਬਾਹਰ ਕਿਉਂ ਜਾ ਰਹੇ ਹੋ, ਮੈਂ ਇੱਥੇ ਨੌਕਰੀਆਂ ਦਊਂਗਾ। ਪਰ ਮੈਂ ਤਾਂ ਇਹੀ ਅਪੀਲ ਕਰਦਾ ਵੀ ਜੇ ਇਹੋ ਜਿਹੀਆਂ ਸਰਕਾਰਾਂ ਬਣਾਉਣੀਆਂ ਤਾਂ ਆਪਾਂ ਪਹਿਲਾਂ ਹੀ ਮੈਂ ਕਹਿੰਦਾ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਜੇ ਆਪਾਂ ਇਹੋ ਜਿਹੀਆਂ ਸਰਕਾਰਾਂ ਚੁਣਨੀਆਂ, ਜੇ ਆਪਾਂ ਇਹੋ ਜਿਹੇ ਕਰਪਟ ਬੰਦੇ ਹੀ ਚੁਣ ਕੇ ਆਪਾਂ ਅੱਗੇ ਭੇਜਣਾ, ਤਾਂ ਮੈਂ ਮੈਂ ਰਿਕੁਐਸਟ ਕਰੂੰਗਾ ਵੀ ਆਪਦੇ ਜਿਹੜੇ ਤੁਹਾਡੇ ਪੁੱਤ ਪੋਤਰੇ ਉਹਨਾਂ ਨੂੰ ਪਹਿਲਾਂ ਹੀ ਭੇਜ ਦਿਓ ਬਾਹਰ।
ਸੋ ਬਿਲਕੁਲ ਬਾਈ ਜੀ ਦੁਖੀ ਨੇ, ਸੋ ਦੁਖੀ ਬੰਦਾ ਆਪਣਾ ਦਰਦ ਤਾਂ ਕਿਤੇ ਦੱਸੂਗਾ ਹੀ। ਜਦੋਂ ਸਰਕਾਰਾਂ ਨਾ ਸੁਣੇ ਤਾਂ ਮੀਡੀਆ ਨਾ ਸੁਣੇ ਤਾਂ ਕਿਤੇ ਤਾਂ ਬਾਈ ਨੇ ਦੱਸਣਾ ਹੀ ਹੈ। ਪਰ ਇਹ ਉਹ ਵੀਰ ਹੈ ਇਹਨਾਂ ਦੇ ਜਾਂ ਸਾਥੀ ਜਿਨ੍ਹਾਂ ਦੀ ਹੁਣ ਤੱਕ ਸੁਣਵਾਈ ਨਹੀਂ ਹੋਈ। ਖੈਰ ਉਮੀਦ ਕਰਦੇ ਹਾਂ ਵੀ ਜਲਦੀ ਇਹ ਮੁੜ ਤੋਂ ਬਰਫੀਆਂ ਖਵਾਉਣਗੇ, ਪਾਰਟੀਆਂ ਦੇਣਗੇ। ਵਾਹਿਗੁਰੂ ਕਰੇ ਇਹਨਾਂ ਨੂੰ ਜਿਹੜੀ ਨੌਕਰੀ ਹੈ ਜਲਦੀ ਮਿਲੇ। ਪਰ ਇਹਨਾਂ ਨੇ ਆਪਣਾ ਦੁੱਖ ਸਾਂਝਾ ਕੀਤਾ ਜਿਹੜਾ ਅਸੀਂ ਇਹਨਾਂ ਦੇ ਜ਼ਰੀਏ ਲੋਕਾਂ ਅੱਗੇ ਰੱਖ ਰਹੇ ਹਾਂ। ਮਨਵਿੰਦਰ ਸਿੰਘ ਟਵਾਣਾ ਦੇ ਨਾਲ jagdeep singh thali, Punjabi Lok Channel.